ਵੱਡੀ ਖਬਰ ਇਸ ਵੇਲੇ ਦੀ, ਜਿੱਥੇ ਕਿ ਅਮਰੀਕਾ 'ਚ ਵੱਡਾ Plane-Helicopter Cr/ash ਹੋਇਆ। ਜੀ ਹਾਂ, ਅਸਮਾਨ ਦੇ ਵਿੱਚ ਫਟੀਆਂ ਚੰਗਿਆੜੀਆਂ। washington ਵਿਖੇ ਰੀਗਨ ਹਵਾਈ ਅੱਡੇ ਤੇ ਵੱਡੀ ਘਟਨਾ, ਜਹਾਜ਼ ਅਤੇ ਹੈਲੀਕਾਪਟਰ ਦੀ ਭਿਆਨਕ ਟੱਕਰ ਹੋਈ ਹੈ ਤੇ ਸੱਠ ਤੋਂ ਵੱਧ ਯਾਤਰੀਆਂ ਦੇ ਮਾਰੇ ਜਾਣ ਦਾ ਖਦਸ਼ਾ ਜਤਾਇਆ ਗਿਆ ਹੈ। Reagan Airport ਐਮਰਜੈਂਸੀ ਸਥਿਤੀ ਦੇ ਕਾਰਨ ਅਸਥਾਈ ਤੌਰ ਤੇ ਬੰਦ ਕਰ ਦਿੱਤਾ। ਜੀ ਹਾਂ, ਇਸ ਵੇਲੇ ਦੀ ਵੱਡੀ ਖਬਰ ਕਿ washington dc ਦੇ ਬਾਹਰ ਸਥਿਤ ਰੀਗਨ ਹਵਾਈ ਅੱਡੇ ਨੇੜੇ ਪੋਟੋਮੈਕ ਨਦੀ ਦੇ ਵਿੱਚ ਇੱਕ ਛੋਟਾ ਜਹਾਜ਼ ਹਾਦਸਾਗ੍ਰਸਤ ਹੋਇਆ, ਜਿਸ ਮੌਕੇ ਤੇ Reagan Airport ਨੂੰ ਐਮਰਜੈਂਸੀ ਸਥਿਤੀ ਕਾਰਨ ਅਸਥਾਈ ਤੌਰ ਤੇ ਏਅਰਪੋਰਟ ਬੰਦ ਕਰਨਾ ਪਿਆ। ਜਾਣਕਾਰੀ ਅਮਰੀਕੀ ਹਵਾਬਾਜ਼ੀ ਅਥਾਰਟੀ ਐਫ ਏ ਏ ਦੀ ਇੱਕ ਐਡਵਾਈਜ਼ਰੀ ਨੇ ਦਿੱਤੀ ਹੈ। ਸੋ ਘਟਨਾ ਦੀ ਪੁਸ਼ਟੀ D C Fire and Emergency Medical Services ਨੇ ਕੀਤੀ ਹੈ। ਇੱਥੇ ਦੱਸ ਦਈਏ ਕਿ D C Fire and Emergency Medical Services ਨੇ ਦੱਸਿਆ ਹੈ ਕਿ washington dc ਦੇ ਨੇੜੇ ਰੀਗਨ ਨੈਸ਼ਨਲ ਏਅਰਪੋਰਟ ਦੇ ਨੇੜੇ ਯਾਤਰੀ ਜਹਾਜ਼ ਪੋਟੋਮੈਕ ਨਦੀ 'ਚ ਜਾ ਕੇ ਹਾਦਸਾਗ੍ਰਸਤ ਹੋਇਆ ਹੈ। ਬਚਾਅ ਕਾਰਜਾਂ ਲਈ ਮੌਕੇ ਤੇ ਫਾਇਰ ਬੋਟਾਂ ਨੂੰ ਤਾਇਨਾਤ ਕਰ ਦਿੱਤਾ ਹੈ। ਰੀਗਨ ਨੈਸ਼ਨਲ ਏਅਰਪੋਰਟ ਨੇ ਸੋਸ਼ਲ ਮੀਡੀਆ ਤੇ ਕਿਹਾ ਹੈ ਕਿ D C A ਵਿਖੇ ਸਾਰੀਆਂ ਉਡਾਨਾਂ ਦੇ ਟੇਕ ਆਫ ਅਤੇ ਲੈਂਡਿੰਗ ਰੋਕ ਦਿੱਤੇ ਗਏ ਨੇ ਤੇ ਹਾਦਸੇ ਮਗਰੋਂ ਏਅਰਫੀਲਡ ਤੇ ਐਮਰਜੈਂਸੀ ਸੇਵਾਵਾਂ ਜਿਹੜੀਆਂ ਨੇ ਦਿੱਤੀਆਂ ਜਾ ਰਹੀਆਂ ਨੇ। ਹਾਲਾਂਕਿ ਟਰਮੀਨਲ ਅਜੇ ਵੀ ਖੁੱਲ੍ਹਾ ਹੈ। ਸੋ ਮੀਡੀਆ ਰਿਪੋਰਟਾਂ ਦੇ ਅਨੁਸਾਰ ਹਵਾਈ ਅੱਡੇ ਦੇ ਉੱਤੇ ਇੱਕ ਯਾਤਰੀ ਜਹਾਜ਼ ਤੇ ਇੱਕ ਹੈਲੀਕਾਪਟਰ ਵਿਚਕਾਰ ਵੱਡੀ ਟੱਕਰ ਹੋਈ ਹੈ। ਯਾਤਰੀ ਜਹਾਜ਼ ਹੈਲੀਕਾਪਟਰ ਦੇ ਨਾਲ ਟਕਰਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਯਾਤਰੀ ਜਹਾਜ਼ ਦੇ ਵਿੱਚ ਸੱਠ ਤੋਂ ਵੱਧ ਯਾਤਰੀ ਸਵਾਰ ਸਨ ਤੇ ਸਾਰੇ ਯਾਤਰੀਆਂ ਦੇ ਮਾਰੇ ਜਾਣ ਦਾ ਖਦਸ਼ਾ ਜਿਹੜਾ ਹੈ ਰਿਪੋਰਟਾਂ ਦੇ ਵਿੱਚ ਜਤਾਇਆ ਜਾ ਰਿਹਾ। ਫਿਲਹਾਲ ਅਧਿਕਾਰਤ ਪੁਸ਼ਟੀ ਦੀ ਹਜੇ ਉਡੀਕ ਹੈ। ਹਜੇ ਅਧਿਕਾਰਤ ਪੁਸ਼ਟੀ ਜਿਹੜੀ ਹੈ ਨਹੀਂ ਆਈ ਹੈ। ਪਤਾ ਨਹੀਂ ਚੱਲ ਸਕਿਆ ਕਿ ਵਾਕਈ ਦੇ ਵਿੱਚ ਸੱਠ ਤੇ ਸੱਠ ਜੋ ਯਾਤਰੀ ਸਵਾਰ ਸਨ ਉਹ ਮਾਰੇ ਗਏ ਨੇ, ਪਰ ਖਦਸ਼ਾ ਜਿਹੜਾ ਜ਼ਰੂਰ ਜਤਾਇਆ ਜਾ ਰਿਹਾ ਕਿਉਂਕਿ ਹੈਲੀਕਾਪਟਰ ਕ੍ਰੈਸ਼ ਹੋਇਆ। ਸੋ ਸੋਸ਼ਲ ਮੀਡੀਆ ਤੇ ਮੌਜੂਦ ਵੀਡੀਓ ਦਿਖਾਉਂਦੇ ਆ ਤੁਹਾਨੂੰ, ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਗ੍ਰੀਨ ਹਵਾਈ ਅੱਡੇ ਤੇ ਲੈਂਡਿੰਗ ਕਰਦੇ ਸਮੇਂ ਜਹਾਜ਼ ਹੈਲੀਕਾਪਟਰ ਦੇ ਨਾਲ ਟਕਰਾਉਂਦਾ ਹੈ ਤੇ ਇੱਕ ਟੱਕਰ ਤੋਂ ਬਾਅਦ ਅਸਮਾਨ ਦੇ ਵਿੱਚ ਅੱਗ ਦੇ ਗੋਲੇ ਦਿਖਾਈ ਦਿੰਦੇ ਨੇ। ਇਸ ਦੌਰਾਨ ਘਟਨਾ ਤੋਂ ਬਾਅਦ ਸਾਰੀਆਂ ਉਡਾਨਾਂ ਨੂੰ ਰੋਕ ਦਿੱਤਾ ਗਿਆ ਹੈ। ਬਚਾਅ ਕਾਰਜ ਲਗਾਤਾਰ ਜਾਰੀ ਨੇ। ਡੋਨਲਡ ਟਰੰਪ ਨੂੰ ਵੀ ਇਸ ਹਾਦਸੇ ਦੇ ਬਾਰੇ ਸੂਚਿਤ ਕਰ ਦਿੱਤਾ ਗਿਆ ਹੈ। ਸੋ ਸੂਤਰਾਂ ਦਾ ਕਹਿਣਾ ਹੈ ਕਿ ਟੱਕਰ ਅਮਰੀਕਨ ਏਅਰਲਾਈਨਸ ਫਲਾਈਟ ਪੰਜ ਤਿੰਨ ਚਾਰ ਦੋ ਤੇ ਇੱਕ ਬਲੈਕ ਹੌਕ ਹੈਲੀਕਾਪਟਰ ਵਿਚਕਾਰ ਹੋਈ ਹੈ। ਦੱਸਿਆ ਵੀ ਜਾ ਰਿਹਾ ਹੈ ਕਿ ਇੱਕ ਫੌਜ ਦਾ ਹੈਲੀਕਾਪਟਰ ਸੀ। ਸੋ ਵੀਡੀਓ ਦੇ ਵਿੱਚ ਦੇਖਿਆ ਜਾ ਰਿਹਾ ਹੈ ਕਿ ਟੱਕਰ ਤੋਂ ਬਾਅਦ ਜਹਾਜ਼ ਅੱਗ ਦਾ ਗੋਲਾ ਬਣ ਜਾਂਦਾ ਹੈ, ਅਸਮਾਨ ਦੇ ਵਿੱਚ ਚੰਗਿਆੜੀਆਂ ਫਟਦੀਆਂ ਸਾਫ਼ ਤੌਰ ਤੇ ਨਜ਼ਰ ਆਉਂਦੀਆਂ ਨੇ। ਹਾਲਾਂਕਿ ਹੈਲੀਕਾਪਟਰ ਤੇ ਛੋਟੇ ਜਹਾਜ਼ ਵਿਚਕਾਰ ਟੱਕਰ ਤੋਂ ਬਾਅਦ ਰੀਗਨ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਸਾਰੀਆਂ ਉਡਾਨਾਂ ਨੂੰ ਰੋਕ ਦਿੱਤਾ ਗਿਆ ਹੈ। ਸ਼ੁਰੂਆਤੀ ਰਿਪੋਰਟਾਂ ਅਨੁਸਾਰ ਸਾਰੇ ਯਾਤਰੀਆਂ ਦੇ ਮਾਰੇ ਜਾਣ ਦਾ ਖਦਸ਼ਾ ਜਤਾਇਆ ਜਾ ਰਿਹਾ, ਪਰ ਘਟਨਾ ਦੇ ਵਿੱਚ ਮਾਰੇ ਗਏ ਲੋਕਾਂ ਦੀ ਗਿਣਤੀ ਬਾਰੇ ਅਧਿਕਾਰਤ ਤੌਰ ਤੇ ਪੁਸ਼ਟੀ ਨਹੀਂ ਹੋ ਸਕੀ ਹੈ, ਪਰ ਇਸ ਹਾਦਸੇ ਤੋਂ ਬਾਅਦ ਕਾਫੀ ਜ਼ਿਆਦਾ ਮਾਹੌਲ ਜਿਹੜਾ ਹਫੜਾ ਦਫੜੀ ਵਾਲਾ ਹੋ ਗਿਆ ਹੈ। ਅਮਰੀਕਾ ਦੇ ਵਿੱਚ ਖਾਸ ਤੌਰ ਤੇ ਸੋਗ ਦੀ ਲਹਿਰ ਹੈ ਕਿ ਲੋਕਾਂ ਨੂੰ ਜਦੋਂ ਇਹ ਖਦਸ਼ਾ ਦੀਆਂ ਜਿਹੜੀਆਂ ਰਿਪੋਰਟਾਂ ਨੇ ਉਹ ਮਿਲੀਆਂ ਨੇ ਕਿ ਸੱਠ ਦੇ ਸੱਠ ਵਿਅਕਤੀ ਸ਼ਾਇਦ ਹੋ ਸਕਦਾ ਹੈ ਕਿ ਉਹ ਜੋ ਯਾਤਰੀ ਸਵਾਰ ਸਨ ਉਹ ਮਾਰੇ ਜਾ ਚੁੱਕੇ ਨੇ। ਸੋ ਅਮਰੀਕਾ ਦੇ ਵਿੱਚ ਵੀਰਵਾਰ ਭਾਵ ਕਿ ਅੱਜ ਇੱਕ ਜਹਾਜ਼ ਹਾਦਸੇ ਨੇ ਹਲਚਲ ਮਚਾ ਦਿੱਤੀ ਹੈ। ਚਾਰੇ ਪਾਸੇ ਸੋਗ ਦੇ ਨਾਲ ਨਾਲ ਹਫੜਾ ਦਫੜੀ ਦੀ ਲਹਿਰ ਹੈ। ਰੋਨਲਡ ਰੀਗਨ washington ਰਾਸ਼ਟਰੀ ਹਵਾਈ ਅੱਡੇ ਦੇ ਨੇੜੇ ਅਸਮਾਨ 'ਚ ਇੱਕ ਯਾਤਰੀ ਜਹਾਜ਼ ਇੱਕ ਹੈਲੀਕਾਪਟਰ ਦੇ ਨਾਲ ਟਕਰਾਇਆ ਤੇ ਜਹਾਜ਼ ਹਾਦਸਾ ਹਵਾਈ ਅੱਡੇ ਦੇ ਨੇੜੇ ਵਾਪਰਿਆ ਹੈ। ਸੋ ਜਹਾਜ਼ ਅਤੇ ਹੈਲੀਕਾਪਟਰ ਦਾ ਮਲਬਾ ਜਿਹੜਾ ਹੈ ਪੋਟੋਮੈਕ ਨਦੀ ਦੇ ਵਿੱਚ ਡਿੱਗਿਆ ਹੈ। ਸੋ ਨਿਊਜ਼ ਏਜੰਸੀ ਰਾਇਟਰਸ ਨੇ washington ਫਾਇਰ ਡਿਪਾਰਟਮੈਂਟ ਦੇ ਹਵਾਲੇ ਨਾਲ ਕਿਹਾ ਹੈ ਕਿ ਰਾਹਤ ਅਤੇ ਬਚਾਅ ਕਾਰਜ ਲਗਾਤਾਰ ਜਾਰੀ ਨੇ, ਅੱਗ ਬੁਝਾਊ ਕਿਸ਼ਤੀਆਂ ਮੌਕੇ ਤੇ ਮੌਜੂਦ ਨੇ ਤੇ ਹੋਰ ਵੀ ਜਿਹੜੇ ਰਾਹਤ ਕਾਰਜਾਂ ਵਾਲੇ ਦਸਤੇ ਨੇ ਉੱਥੇ ਪਹੁੰਚ ਚੁੱਕੇ ਨੇ। ਸੋ ਵੱਡੀ ਤੇ ਬਿਗ ਬ੍ਰੇਕਿੰਗ ਲਾਈਵ ਇਸ ਵੇਲੇ ਚੱਲ ਰਹੀ ਹੈ ਕਿ ਅਮਰੀਕਾ 'ਚ ਪਲੇਨ ਹੈਲੀਕਾਪਟਰ ਕ੍ਰੈਸ਼ ਹੋਇਆ। ਸੋ ਅਸਮਾਨ ਦੇ ਵਿੱਚ ਚੰਗਿਆੜੀਆਂ ਫਟੀਆਂ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ। ਜਹਾਜ਼ ਤੇ ਹੈਲੀਕਾਪਟਰ ਦੀ ਵੱਡੀ ਤੇ ਭਿਆਨਕ ਟੱਕਰ ਹੋਈ ਹੈ। ਇੱਕ ਵਾਰ ਫਿਰ ਦੱਸ ਦਈਏ ਕਿ ਸੱਠ ਤੋਂ ਵੱਧ ਯਾਤਰੀਆਂ ਦੇ ਮਾਰੇ ਜਾਣ ਦਾ ਖਦਸ਼ਾ ਜਤਾਇਆ ਗਿਆ। washington ਵਿਖੇ ਰੇਗਨ ਹਵਾਈ ਅੱਡੇ ਤੇ ਵੱਡੀ ਘਟਨਾ, ਜਿੱਥੇ Reagan Airport ਐਮਰਜੈਂਸੀ ਸਥਿਤੀ ਦੇ ਕਾਰਨ ਅਸਥਾਈ ਤੌਰ ਤੇ ਅਗਲੇ ਆਦੇਸ਼ਾਂ ਤੱਕ ਬੰਦ ਕਰ ਦਿੱਤਾ ਗਿਆ। ਵੱਡੀ ਖਬਰ ਇਸ ਵੇਲੇ ਦੀ, ਜਿੱਥੇ ਕਿ ਅਮਰੀਕਾ 'ਚ ਵੱਡਾ ਪਲੇਨ ਹੈਲੀਕਾਪਟਰ ਕ੍ਰੈਸ਼ ਹੋਇਆ। ਜੀ ਹਾਂ, ਅਸਮਾਨ ਦੇ ਵਿੱਚ ਫਟੀਆਂ ਚੰਗਿਆੜੀਆਂ। washington ਵਿਖੇ ਰੀਗਨ ਹਵਾਈ ਅੱਡੇ ਤੇ ਵੱਡੀ ਘਟਨਾ, ਜਹਾਜ਼ ਅਤੇ ਹੈਲੀਕਾਪਟਰ ਦੀ ਭਿਆਨਕ ਟੱਕਰ ਹੋਈ ਹੈ ਤੇ ਸੱਠ ਤੋਂ ਵੱਧ ਯਾਤਰੀਆਂ ਦੇ ਮਾਰੇ ਜਾਣ ਦਾ ਖਦਸ਼ਾ ਜਤਾਇਆ ਗਿਆ ਹੈ। Reagan Airport ਐਮਰਜੈਂਸੀ ਸਥਿਤੀ ਦੇ ਕਾਰਨ ਸਥਾਈ ਤੌਰ ਤੇ ਬੰਦ ਕਰ ਦਿੱਤਾ। ਜੀ ਹਾਂ, ਇਸ ਵੇਲੇ ਦੀ ਵੱਡੀ ਖਬਰ ਕਿ washington dc ਦੇ ਬਾਹਰ ਸਥਿਤ ਰੀਗਨ ਹਵਾਈ ਅੱਡੇ ਨੇੜੇ ਪੋਟੋਮੈਕ ਨਦੀ ਦੇ ਵਿੱਚ ਇੱਕ ਛੋਟਾ ਜਹਾਜ਼ ਹਾਦਸਾਗ੍ਰਸਤ ਹੋਇਆ, ਜਿਸ ਮੌਕੇ ਤੇ Reagan Airport ਨੂੰ ਐਮਰਜੈਂਸੀ ਸਥਿਤੀ ਕਾਰਨ ਅਸਥਾਈ ਤੌਰ ਤੇ ਏਅਰਪੋਰਟ ਬੰਦ ਕਰਨਾ ਪਿਆ। ਜਾਣਕਾਰੀ ਅਮਰੀਕੀ ਹਵਾਬਾਜ਼ੀ ਅਥਾਰਟੀ ਐਫ ਏ ਏ ਦੀ ਇੱਕ ਐਡਵਾਈਜ਼ਰੀ ਨੇ ਦਿੱਤੀ ਹੈ। ਸੋ ਘਟਨਾ ਦੀ ਪੁਸ਼ਟੀ D C Fire and Emergency Medical Services ਨੇ ਕੀਤੀ ਹੈ। ਇੱਥੇ ਦੱਸ ਦਈਏ ਕਿ D C Fire and Emergency Medical Services ਨੇ ਦੱਸਿਆ ਹੈ ਕਿ washington dc ਦੇ ਨੇੜੇ ਰੀਗਲ ਨੈਸ਼ਨਲ ਏਅਰਪੋਰਟ ਦੇ ਨੇੜੇ ਯਾਤਰੀ ਜਹਾਜ਼ ਪੋਟੋਮੈਕ ਨਦੀ 'ਚ ਜਾ ਕੇ ਹਾਦਸਾਗ੍ਰਸਤ ਹੋਇਆ ਹੈ। ਬਚਾਅ ਕਾਰਜਾਂ ਲਈ ਮੌਕੇ ਤੇ ਫਾਇਰ ਬੋਟਾਂ ਨੂੰ ਤਾਇਨਾਤ ਕਰ ਦਿੱਤਾ ਹੈ। ਰੀਗਲ ਨੈਸ਼ਨਲ ਏਅਰਪੋਰਟ ਨੇ ਸੋਸ਼ਲ ਮੀਡੀਆ ਤੇ ਕਿਹਾ ਹੈ ਕਿ D C A ਵਿਖੇ ਸਾਰੀਆਂ ਉਡਾਨਾਂ ਦੇ ਟੇਕ ਆਫ ਅਤੇ ਲੈਂਡਿੰਗ ਰੋਕ ਦਿੱਤੇ ਗਏ ਨੇ ਤੇ ਹਾਦਸੇ ਮਗਰੋਂ ਏਅਰਫੀਲਡ ਤੇ ਐਮਰਜੈਂਸੀ ਸੇਵਾਵਾਂ ਜਿਹੜੀਆਂ ਨੇ ਦਿੱਤੀਆਂ ਜਾ ਰਹੀਆਂ ਨੇ। ਹਾਲਾਂਕਿ ਟਰਮੀਨਲ ਅਜੇ ਵੀ ਖੁੱਲ੍ਹਾ ਹੈ। ਸੋ ਮੀਡੀਆ ਰਿਪੋਰਟਾਂ ਦੇ ਅਨੁਸਾਰ ਹਵਾਈ ਅੱਡੇ ਦੇ ਉੱਤੇ ਇੱਕ ਯਾਤਰੀ ਜਹਾਜ਼ ਤੇ ਇੱਕ ਹੈਲੀਕਾਪਟਰ ਵਿਚਾਰ ਵੱਡੀ ਟੱਕਰ ਹੋਈ ਹੈ। ਯਾਤਰੀ ਜਹਾਜ਼ ਹੈਲੀਕਾਪਟਰ ਦੇ ਨਾਲ ਟਕਰਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਯਾਤਰੀ ਜਹਾਜ਼ ਦੇ ਵਿੱਚ ਸੱਠ ਤੋਂ ਵੱਧ ਯਾਤਰੀ ਸਵਾਰ ਸਨ ਤੇ ਸਾਰੇ ਯਾਤਰੀਆਂ ਦੇ ਮਾਰੇ ਜਾਣ ਦਾ ਖਦਸ਼ਾ ਜਿਹੜਾ ਹੈ ਰਿਪੋਰਟਾਂ ਦੇ ਵਿੱਚ ਜਤਾਇਆ ਜਾ ਰਿਹਾ। ਫਿਲਹਾਲ ਅਧਿਕਾਰਤ ਪੁਸ਼ਟੀ ਦੀ ਹਜੇ ਉਡੀਕ ਹੈ। ਹਜੇ ਅਧਿਕਾਰਤ ਪੁਸ਼ਟੀ ਜਿਹੜੀ ਹੈ ਨਹੀਂ ਆਈ ਹੈ, ਪਤਾ ਨਹੀਂ ਚੱਲ ਸਕਿਆ ਕਿ ਵਾਕਈ ਦੇ ਵਿੱਚ ਸੱਠ ਤੇ ਸੱਠ ਜੋ ਯਾਤਰੀ ਸਵਾਰ ਸਨ ਉਹ ਮਾਰੇ ਗਏ ਨੇ, ਪਰ ਖਦਸ਼ਾ ਜਿਹੜਾ ਜ਼ਰੂਰ ਜਤਾਇਆ ਜਾ ਰਿਹਾ ਕਿਉਂਕਿ ਹੈਲੀਕਾਪਟਰ ਕ੍ਰੈਸ਼ ਹੋਇਆ। ਸੋ ਸੋਸ਼ਲ ਮੀਡੀਆ ਤੇ ਮੌਜੂਦ ਵੀਡੀਓ ਦਿਖਾਉਂਦੇ ਆ ਤੁਹਾਨੂੰ, ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਗ੍ਰੀਨ ਹਵਾਈ ਅੱਡੇ ਤੇ ਲੈਂਡਿੰਗ ਕਰਦੇ ਸਮੇਂ ਜਹਾਜ਼ ਹੈਲੀਕਾਪਟਰ ਦੇ ਨਾਲ ਟਕਰਾਉਂਦਾ ਹੈ ਤੇ ਇੱਕ ਟੱਕਰ ਤੋਂ ਬਾਅਦ ਅਸਮਾਨ ਦੇ ਵਿੱਚ ਅੱਗ ਦੇ ਗੋਲੇ ਦਿਖਾਈ ਦਿੰਦੇ ਨੇ। ਇਸ ਦੌਰਾਨ ਘਟਨਾ ਤੋਂ ਬਾਅਦ ਸਾਰੀਆਂ ਉਡਾਨਾਂ ਨੂੰ ਰੋਕ ਦਿੱਤਾ ਗਿਆ ਹੈ। ਬਚਾਅ ਕਾਰਜ ਲਗਾਤਾਰ ਜਾਰੀ ਨੇ। ਡੋਨਲਡ ਟਰੰਪ ਨੂੰ ਵੀ ਇਸ ਹਾਦਸੇ ਦੇ ਬਾਰੇ ਸੂਚਿਤ ਕਰ ਦਿੱਤਾ ਗਿਆ ਹੈ। ਸੋ ਸੂਤਰਾਂ ਦਾ ਕਹਿਣਾ ਹੈ ਕਿ ਟੱਕਰ ਅਮਰੀਕਨ ਏਅਰਲਾਈਨਸ ਫਲਾਈਟ ਪੰਜ ਤਿੰਨ ਚਾਰ ਦੋ ਤੇ ਇੱਕ ਬਲੈਕ ਹੌਕ ਹੈਲੀਕਾਪਟਰ ਵਿਚਕਾਰ ਹੋਈ ਹੈ। ਦੱਸਿਆ ਵੀ ਜਾ ਰਿਹਾ ਹੈ ਕਿ ਇੱਕ ਫੌਜ ਦਾ ਹੈਲੀਕਾਪਟਰ ਸੀ। ਸੋ ਵੀਡੀਓ ਦੇ ਵਿੱਚ ਦੇਖਿਆ ਜਾ ਰਿਹਾ ਹੈ ਕਿ ਟੱਕਰ ਤੋਂ ਬਾਅਦ ਜਹਾਜ਼ ਅੱਗ ਦਾ ਗੋਲਾ ਬਣ ਜਾਂਦਾ ਹੈ, ਅਸਮਾਨ ਦੇ ਵਿੱਚ ਚੰਗਿਆੜੀਆਂ ਫਟਦੀਆਂ ਸਾਫ਼ ਤੌਰ ਤੇ ਨਜ਼ਰ ਆਉਂਦੀਆਂ ਨੇ। ਹਾਲਾਂਕਿ ਹੈਲੀਕਾਪਟਰ ਤੇ ਛੋਟੇ ਜਹਾਜ਼ ਵਿਚਕਾਰ ਟੱਕਰ ਤੋਂ ਬਾਅਦ ਰੀਗਨ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਸਾਰੀਆਂ ਉਡਾਨਾਂ ਨੂੰ ਰੋਕ ਦਿੱਤਾ ਗਿਆ ਹੈ। ਸ਼ੁਰੂਆਤੀ ਰਿਪੋਰਟਾਂ ਅਨੁਸਾਰ ਸਾਰੇ ਯਾਤਰੀਆਂ ਦੇ ਮਾਰੇ ਜਾਣ ਦਾ ਖਦਸ਼ਾ ਜਤਾਇਆ ਜਾ ਰਿਹਾ, ਪਰ ਘਟਨਾ ਦੇ ਵਿੱਚ ਮਾਰੇ ਗਏ ਲੋਕਾਂ ਦੀ ਗਿਣਤੀ ਬਾਰੇ ਅਧਿਕਾਰਤ ਤੌਰ ਤੇ ਪੁਸ਼ਟੀ ਨਹੀਂ ਹੋ ਸਕੀ ਹੈ। ਪਰ ਇਸ ਹਾਦਸੇ ਤੋਂ ਬਾਅਦ ਕਾਫੀ ਜ਼ਿਆਦਾ ਮਾਹੌਲ ਜਿਹੜਾ ਹਫੜਾ ਦਫੜੀ ਵਾਲਾ ਹੋ ਗਿਆ ਹੈ। ਅਮਰੀਕਾ ਦੇ ਵਿੱਚ ਖਾਸ ਤੌਰ ਤੇ ਸੋਗ ਦੀ ਲਹਿਰ ਹੈ ਕਿ ਲੋਕਾਂ ਨੂੰ ਜਦੋਂ ਇਹ ਖਦਸ਼ਾ ਦੀਆਂ ਜਿਹੜੀਆਂ ਰਿਪੋਰਟਾਂ ਨੇ ਉਹ ਮਿਲੀਆਂ ਨੇ ਕਿ ਸੱਠ ਤੇ ਸੱਠ ਵਿਅਕਤੀ ਸ਼ਾਇਦ ਹੋ ਸਕਦਾ ਹੈ ਕਿ ਉਹ ਜੋ ਯਾਤਰੀ ਸਵਾਰ ਸਨ ਉਹ ਮਾਰੇ ਜਾ ਚੁੱਕੇ ਨੇ। ਸੋ ਅਮਰੀਕਾ ਦੇ ਵਿੱਚ ਵੀਰਵਾਰ ਭਾਵ ਕਿ ਅੱਜ ਇੱਕ ਜਹਾਜ਼ ਹਾਦਸੇ ਨੇ ਹਲਚਲ ਮਚਾ ਦਿੱਤੀ ਹੈ। ਚਾਰੇ ਪਾਸੇ ਸੋਗ ਦੇ ਨਾਲ ਨਾਲ ਹਫੜਾ ਦਫੜੀ ਦੀ ਲਹਿਰ ਹੈ। ਰੋਨਲਡ ਰੀਗਨ washington ਰਾਸ਼ਟਰੀ ਹਵਾਈ ਅੱਡੇ ਦੇ ਨੇੜੇ ਅਸਮਾਨ 'ਚ ਇੱਕ ਯਾਤਰੀ ਜਹਾਜ਼ ਇੱਕ ਹੈਲੀਕਾਪਟਰ ਦੇ ਨਾਲ ਟਕਰਾਇਆ ਤੇ ਜਹਾਜ਼ ਹਾਦਸਾ ਹਵਾਈ ਅੱਡੇ ਦੇ ਨੇੜੇ ਵਾਪਰਿਆ ਹੈ। ਸੋ ਜਹਾਜ਼ ਅਤੇ ਹੈਲੀਕਾਪਟਰ ਦਾ ਮਲਬਾ ਜਿਹੜਾ ਹੈ ਪੋਟੋਮੈਕ ਨਦੀ ਦੇ ਵਿੱਚ ਡਿੱਗਿਆ ਹੈ। ਸੋ ਨਿਊਜ਼ ਏਜੰਸੀ ਰਾਇਟਰਸ ਨੇ washington ਫਾਇਰ ਡਿਪਾਰਟਮੈਂਟ ਦੇ ਹਵਾਲੇ ਨਾਲ ਕਿਹਾ ਹੈ ਕਿ ਰਾਹਤ ਅਤੇ ਬਚਾਅ ਕਾਰਜ ਲਗਾਤਾਰ ਜਾਰੀ ਨੇ, ਅੱਗ ਬੁਝਾਊ ਕਿਸ਼ਤੀਆਂ ਮੌਕੇ ਤੇ ਮੌਜੂਦ ਨੇ ਤੇ ਹੋਰ ਵੀ ਜਿਹੜੇ ਰਾਹਤ ਕਾਰਜਾਂ ਵਾਲੇ ਦਸਤੇ ਨੇ ਉੱਥੇ ਪਹੁੰਚ ਚੁੱਕੇ ਨੇ। ਸੋ ਵੱਡੀ ਤੇ ਬਿਗ ਬ੍ਰੇਕਿੰਗ ਲਾਈਵ ਇਸ ਵੇਲੇ ਚੱਲ ਰਹੀ ਹੈ ਕਿ ਅਮਰੀਕਾ 'ਚ ਪਲੇਨ ਹੈਲੀਕਾਪਟਰ ਕ੍ਰੈਸ਼ ਹੋਇਆ। ਸੋ ਅਸਮਾਨ ਦੇ ਵਿੱਚ ਚੰਗਿਆੜੀਆਂ ਫਟੀਆਂ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ। ਜਹਾਜ਼ ਤੇ ਹੈਲੀਕਾਪਟਰ ਦੀ ਵੱਡੀ ਤੇ ਭਿਆਨਕ ਟੱਕਰ ਹੋਈ ਹੈ। ਇੱਕ ਵਾਰ ਫਿਰ ਦੱਸ ਦਈਏ ਕਿ ਸੱਠ ਤੋਂ ਵੱਧ ਯਾਤਰੀਆਂ ਦੇ ਮਾਰੇ ਜਾਣ ਦਾ ਖਦਸ਼ਾ ਜਤਾਇਆ ਗਿਆ। washington ਵਿਖੇ ਰੇਗਨ ਹਵਾਈ ਅੱਡੇ ਤੇ ਵੱਡੀ ਘਟਨਾ, ਜਿੱਥੇ Reagan Airport ਐਮਰਜੈਂਸੀ ਸਥਿਤੀ ਦੇ ਕਾਰਨ ਅਸਥਾਈ ਤੌਰ ਤੇ ਅਗਲੇ ਆਦੇਸ਼ਾਂ ਤੱਕ ਬੰਦ ਕਰ ਦਿੱਤਾ ਗਿਆ। ਵੱਡੀ ਖਬਰ ਇਸ ਵੇਲੇ ਦੀ, ਜਿੱਥੇ ਕਿ ਅਮਰੀਕਾ 'ਚ ਵੱਡਾ ਪਲੇਨ ਹੈਲੀਕਾਪਟਰ ਕ੍ਰੈਸ਼ ਹੋਇਆ। ਜੀ ਹਾਂ, ਅਸਮਾਨ ਦੇ ਵਿੱਚ ਫਟੀਆਂ ਚੰਗਿਆੜੀਆਂ। washington ਵਿਖੇ ਰੀਗਨ ਹਵਾਈ ਅੱਡੇ ਤੇ ਵੱਡੀ ਘਟਨਾ, ਜਹਾਜ਼ ਅਤੇ ਹੈਲੀਕਾਪਟਰ ਦੀ ਭਿਆਨਕ ਟੱਕਰ ਹੋਈ ਹੈ ਤੇ ਸੱਠ ਤੋਂ ਵੱਧ ਯਾਤਰੀਆਂ ਦੇ ਮਾਰੇ ਜਾਣ ਦਾ ਖਦਸ਼ਾ ਜਤਾਇਆ ਗਿਆ ਹੈ। Reagan Airport ਐਮਰਜੈਂਸੀ ਸਥਿਤੀ ਦੇ ਕਾਰਨ ਸਥਾਈ ਤੌਰ ਤੇ ਬੰਦ ਕਰ ਦਿੱਤਾ। ਜੀ ਹਾਂ, ਇਸ ਵੇਲੇ ਦੀ ਵੱਡੀ ਖਬਰ ਕਿ washington dc ਦੇ ਬਾਹਰ ਸਥਿਤ ਰੀਗਨ ਹਵਾਈ ਅੱਡੇ ਨੇੜੇ ਪੋਟੋਮੈਕ ਨਦੀ ਦੇ ਵਿੱਚ ਇੱਕ ਛੋਟਾ ਜਹਾਜ਼ ਹਾਦਸਾਗ੍ਰਸਤ ਹੋਇਆ, ਜਿਸ ਮੌਕੇ ਤੇ Reagan Airport ਨੂੰ ਐਮਰਜੈਂਸੀ ਸਥਿਤੀ ਕਾਰਨ ਅਸਥਾਈ ਤੌਰ ਤੇ ਏਅਰਪੋਰਟ ਬੰਦ ਕਰਨਾ ਪਿਆ। ਜਾਣਕਾਰੀ ਅਮਰੀਕੀ ਹਵਾਬਾਜ਼ੀ ਅਥਾਰਟੀ ਐਫ ਏ ਏ ਦੀ ਇੱਕ ਐਡਵਾਈਜ਼ਰੀ ਨੇ ਦਿੱਤੀ ਹੈ। ਸੋ ਘਟਨਾ ਦੀ ਪੁਸ਼ਟੀ D C Fire and Emergency Medical Services ਨੇ ਕੀਤੀ ਹੈ। ਇੱਥੇ ਦੱਸ ਦਈਏ ਕਿ D C Fire and Emergency Medical Services ਨੇ ਦੱਸਿਆ ਹੈ ਕਿ washington dc ਦੇ ਨੇੜੇ ਰੀਗਨ ਨੈਸ਼ਨਲ ਏਅਰਪੋਰਟ ਦੇ ਨੇੜੇ ਯਾਤਰੀ ਜਹਾਜ਼ ਪੋਟੋਮੈਕ ਨਦੀ 'ਚ ਜਾ ਕੇ ਹਾਦਸਾਗ੍ਰਸਤ ਹੋਇਆ ਹੈ। ਬਚਾਅ ਕਾਰਜਾਂ ਲਈ ਮੌਕੇ ਤੇ ਫਾਇਰ ਬੋਟਾਂ ਨੂੰ ਤਾਇਨਾਤ ਕਰ ਦਿੱਤਾ ਹੈ। ਰੀਗਨ ਨੈਸ਼ਨਲ ਏਅਰਪੋਰਟ ਨੇ ਸੋਸ਼ਲ ਮੀਡੀਆ ਤੇ ਕਿਹਾ ਹੈ ਕਿ D C A ਵਿਖੇ ਸਾਰੀਆਂ ਉਡਾਨਾਂ ਦੇ ਟੇਕ ਆਫ ਅਤੇ ਲੈਂਡਿੰਗ ਰੋਕ ਦਿੱਤੇ ਗਏ ਨੇ ਤੇ ਹਾਦਸੇ ਮਗਰੋਂ ਏਅਰਫੀਲਡ ਤੇ ਐਮਰਜੈਂਸੀ ਸੇਵਾਵਾਂ ਜਿਹੜੀਆਂ ਨੇ ਦਿੱਤੀਆਂ ਜਾ ਰਹੀਆਂ ਨੇ। ਹਾਲਾਂਕਿ ਟਰਮੀਨਲ ਅਜੇ ਵੀ ਖੁੱਲ੍ਹਾ ਹੈ। ਸੋ ਮੀਡੀਆ ਰਿਪੋਰਟਾਂ ਦੇ ਅਨੁਸਾਰ ਹਵਾਈ ਅੱਡੇ ਦੇ ਉੱਤੇ ਇੱਕ ਯਾਤਰੀ ਜਹਾਜ਼ ਤੇ ਇੱਕ ਹੈਲੀਕਾਪਟਰ ਵਿਚਕਾਰ ਵੱਡੀ ਟੱਕਰ ਹੋਈ ਹੈ। ਯਾਤਰੀ ਜਹਾਜ਼ ਹੈਲੀਕਾਪਟਰ ਦੇ ਨਾਲ ਟਕਰਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਯਾਤਰੀ ਜਹਾਜ਼ ਦੇ ਵਿੱਚ ਸੱਠ ਤੋਂ ਵੱਧ ਯਾਤਰੀ ਸਵਾਰ ਸਨ ਤੇ ਸਾਰੇ ਯਾਤਰੀਆਂ ਦੇ ਮਾਰੇ ਜਾਣ ਦਾ ਖਦਸ਼ਾ ਜਿਹੜਾ ਹੈ ਰਿਪੋਰਟਾਂ ਦੇ ਵਿੱਚ ਜਤਾਇਆ ਜਾ ਰਿਹਾ। ਫਿਲਹਾਲ ਅਧਿਕਾਰਤ ਪੁਸ਼ਟੀ ਦੀ ਹਜੇ ਉਡੀਕ ਹੈ। ਹਜੇ ਅਧਿਕਾਰਤ ਪੁਸ਼ਟੀ ਜਿਹੜੀ ਹੈ ਨਹੀਂ ਆਈ ਹੈ। ਪਤਾ ਨਹੀਂ ਚੱਲ ਸਕਿਆ ਕਿ ਵਾਕਈ ਦੇ ਵਿੱਚ ਸੱਠ ਤੇ ਸੱਠ ਜੋ ਯਾਤਰੀ ਸਵਾਰ ਸਨ ਉਹ ਮਾਰੇ ਗਏ ਨੇ, ਪਰ ਖਦਸ਼ਾ ਜਿਹੜਾ ਜ਼ਰੂਰ ਜਤਾਇਆ ਜਾ ਰਿਹਾ ਕਿਉਂਕਿ ਹੈਲੀਕਾਪਟਰ ਕ੍ਰੈਸ਼ ਹੋਇਆ। ਸੋ ਸੋਸ਼ਲ ਮੀਡੀਆ ਤੇ ਮੌਜੂਦ ਵੀਡੀਓ ਦਿਖਾਉਂਦੇ ਆ ਤੁਹਾਨੂੰ, ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਗ੍ਰੀਨ ਹਵਾਈ ਅੱਡੇ ਤੇ ਲੈਂਡਿੰਗ ਕਰਦੇ ਸਮੇਂ ਜਹਾਜ਼ ਹੈਲੀਕਾਪਟਰ ਦੇ ਨਾਲ ਟਕਰਾਉਂਦਾ ਹੈ ਤੇ ਇੱਕ ਟੱਕਰ ਤੋਂ ਬਾਅਦ ਅਸਮਾਨ ਦੇ ਵਿੱਚ ਅੱਗ ਦੇ ਗੋਲੇ ਦਿਖਾਈ ਦਿੰਦੇ ਨੇ। ਇਸ ਦੌਰਾਨ ਘਟਨਾ ਤੋਂ ਬਾਅਦ ਸਾਰੀਆਂ ਉਡਾਨਾਂ ਨੂੰ ਰੋਕ ਦਿੱਤਾ ਗਿਆ ਹੈ। ਬਚਾਅ ਕਾਰਜ ਲਗਾਤਾਰ ਜਾਰੀ ਨੇ। ਡੋਨਲਡ ਟਰੰਪ ਨੂੰ ਵੀ ਇਸ ਹਾਦਸੇ ਦੇ ਬਾਰੇ ਸੂਚਿਤ ਕਰ ਦਿੱਤਾ ਗਿਆ ਹੈ। ਸੋ ਸੂਤਰਾਂ ਦਾ ਕਹਿਣਾ ਹੈ ਕਿ ਟੱਕਰ ਅਮਰੀਕਨ ਏਅਰਲਾਈਨਸ ਫਲਾਈਟ ਪੰਜ ਤਿੰਨ ਚਾਰ ਦੋ ਤੇ ਇੱਕ ਬਲੈਕ ਹੌਕ ਹੈਲੀਕਾਪਟਰ ਵਿਚਕਾਰ ਹੋਈ ਹੈ। ਦੱਸਿਆ ਵੀ ਜਾ ਰਿਹਾ ਹੈ ਕਿ ਇੱਕ ਫੌਜ ਦਾ ਹੈਲੀਕਾਪਟਰ ਸੀ। ਸੋ ਵੀਡੀਓ ਦੇ ਵਿੱਚ ਦੇਖਿਆ ਜਾ ਰਿਹਾ ਹੈ ਕਿ ਟੱਕਰ ਤੋਂ ਬਾਅਦ ਜਹਾਜ਼ ਅੱਗ ਦਾ ਗੋਲਾ ਬਣ ਜਾਂਦਾ ਹੈ, ਅਸਮਾਨ ਦੇ ਵਿੱਚ ਚੰਗਿਆੜੀਆਂ ਫਟਦੀਆਂ ਸਾਫ਼ ਤੌਰ ਤੇ ਨਜ਼ਰ ਆਉਂਦੀਆਂ ਨੇ। ਹਾਲਾਂਕਿ ਹੈਲੀਕਾਪਟਰ ਤੇ ਛੋਟੇ ਜਹਾਜ਼ ਵਿਚਕਾਰ ਟੱਕਰ ਤੋਂ ਬਾਅਦ ਰੀਗਨ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਸਾਰੀਆਂ ਉਡਾਨਾਂ ਨੂੰ ਰੋਕ ਦਿੱਤਾ ਗਿਆ ਹੈ। ਸ਼ੁਰੂਆਤੀ ਰਿਪੋਰਟਾਂ ਅਨੁਸਾਰ ਸਾਰੇ ਯਾਤਰੀਆਂ ਦੇ ਮਾਰੇ ਜਾਣ ਦਾ ਖਦਸ਼ਾ ਜਤਾਇਆ ਜਾ ਰਿਹਾ, ਪਰ ਘਟਨਾ ਦੇ ਵਿੱਚ ਮਾਰੇ ਗਏ ਲੋਕਾਂ ਦੀ ਗਿਣਤੀ ਬਾਰੇ ਅਧਿਕਾਰਤ ਤੌਰ ਤੇ ਪੁਸ਼ਟੀ ਨਹੀਂ ਹੋ ਸਕੀ ਹੈ। ਪਰ ਇਸ ਹਾਦਸੇ ਤੋਂ ਬਾਅਦ ਕਾਫੀ ਜ਼ਿਆਦਾ ਮਾਹੌਲ ਜਿਹੜਾ ਹਫੜਾ ਦਫੜੀ ਵਾਲਾ ਹੋ ਗਿਆ ਹੈ। ਅਮਰੀਕਾ ਦੇ ਵਿੱਚ ਖਾਸ ਤੌਰ ਤੇ ਸੋਗ ਦੀ ਲਹਿਰ ਹੈ ਕਿ ਲੋਕਾਂ ਨੂੰ ਜਦੋਂ ਇਹ ਖਦਸ਼ਾ ਦੀਆਂ ਜਿਹੜੀਆਂ ਰਿਪੋਰਟਾਂ ਨੇ ਉਹ ਮਿਲੀਆਂ ਨੇ ਕਿ ਸੱਠ ਤੇ ਸੱਠ ਵਿਅਕਤੀ ਸ਼ਾਇਦ ਹੋ ਸਕਦਾ ਹੈ ਕਿ ਉਹ ਜੋ ਯਾਤਰੀ ਸਵਾਰ ਸਨ ਉਹ ਮਾਰੇ ਜਾ ਚੁੱਕੇ ਨੇ। ਸੋ ਅਮਰੀਕਾ ਦੇ ਵਿੱਚ ਵੀਰਵਾਰ ਭਾਵ ਕਿ ਅੱਜ ਇੱਕ ਜਹਾਜ਼ ਹਾਦਸੇ ਨੇ ਹਲਚਲ ਮਚਾ ਦਿੱਤੀ ਹੈ। ਚਾਰੇ ਪਾਸੇ ਸੋਗ ਦੇ ਨਾਲ ਨਾਲ ਹਫੜਾ ਦਫੜੀ ਦੀ ਲਹਿਰ ਹੈ। ਰੋਨਲਡ ਰੀਗਨ washington ਰਾਸ਼ਟਰੀ ਹਵਾਈ ਅੱਡੇ ਦੇ ਨੇੜੇ ਅਸਮਾਨ 'ਚ ਇੱਕ ਯਾਤਰੀ ਜਹਾਜ਼ ਇੱਕ ਹੈਲੀਕਾਪਟਰ ਦੇ ਨਾਲ ਟਕਰਾਇਆ ਤੇ ਜਹਾਜ਼ ਹਾਦਸਾ ਹਵਾਈ ਅੱਡੇ ਦੇ ਨੇੜੇ ਵਾਪਰਿਆ ਹੈ। ਸੋ ਜਹਾਜ਼ ਅਤੇ ਹੈਲੀਕਾਪਟਰ ਦਾ ਮਲਬਾ ਜਿਹੜਾ ਹੈ ਪੋਟੋਮੈਕ ਨਦੀ ਦੇ ਵਿੱਚ ਡਿੱਗਿਆ ਹੈ। ਸੋ ਨਿਊਜ਼ ਏਜੰਸੀ ਰਾਇਟਰਸ ਨੇ washington ਫਾਇਰ ਡਿਪਾਰਟਮੈਂਟ ਦੇ ਹਵਾਲੇ ਨਾਲ ਕਿਹਾ ਹੈ ਕਿ ਰਾਹਤ ਅਤੇ ਬਚਾਅ ਕਾਰਜ ਲਗਾਤਾਰ ਜਾਰੀ ਨੇ। ਅੱਗ ਬੁਝਾਊ ਕਿਸ਼ਤੀਆਂ ਮੌਕੇ ਤੇ ਮੌਜੂਦ ਨੇ ਤੇ ਹੋਰ ਵੀ ਜਿਹੜੇ ਰਾਹਤ ਕਾਰਜਾਂ ਵਾਲੇ ਦਸਤੇ ਨੇ ਉੱਥੇ ਪਹੁੰਚ ਚੁੱਕੇ ਨੇ। ਸੋ ਵੱਡੀ ਤੇ ਬਿਗ ਬ੍ਰੇਕਿੰਗ ਲਾਈਵ ਇਸ ਵੇਲੇ ਚੱਲ ਰਹੀ ਹੈ ਕਿ ਅਮਰੀਕਾ 'ਚ ਪਲੇਨ ਹੈਲੀਕਾਪਟਰ ਕ੍ਰੈਸ਼ ਹੋਇਆ। ਸੋ ਅਸਮਾਨ ਦੇ ਵਿੱਚ ਚੰਗਿਆੜੀਆਂ ਫਟੀਆਂ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ। ਜਹਾਜ਼ ਤੇ ਹੈਲੀਕਾਪਟਰ ਦੀ ਵੱਡੀ ਤੇ ਭਿਆਨਕ ਟੱਕਰ ਹੋਈ ਹੈ। ਇੱਕ ਵਾਰ ਫਿਰ ਦੱਸ ਦਈਏ ਕਿ ਸੱਠ ਤੋਂ ਵੱਧ ਯਾਤਰੀਆਂ ਦੇ ਮਾਰੇ ਜਾਣ ਦਾ ਖਦਸ਼ਾ ਜਤਾਇਆ ਗਿਆ। washington ਵਿਖੇ ਰੇਗਨ ਹਵਾਈ ਅੱਡੇ ਤੇ ਵੱਡੀ ਘਟਨਾ, ਜਿੱਥੇ Reagan Airport ਐਮਰਜੈਂਸੀ ਸਥਿਤੀ ਦੇ ਕਾਰਨ ਅਸਥਾਈ ਤੌਰ ਤੇ ਅਗਲੇ ਆਦੇਸ਼ਾਂ ਤੱਕ ਬੰਦ ਕਰ ਦਿੱਤਾ ਗਿਆ। ਵੱਡੀ ਖਬਰ ਇਸ ਵੇਲੇ ਦੀ, ਜਿੱਥੇ ਕਿ ਅਮਰੀਕਾ 'ਚ ਵੱਡਾ ਪਲੇਨ ਹੈਲੀਕਾਪਟਰ ਕ੍ਰੈਸ਼ ਹੋਇਆ। ਜੀ ਹਾਂ, ਅਸਮਾਨ ਦੇ ਵਿੱਚ ਫਟੀਆਂ ਚੰਗਿਆੜੀਆਂ। washington ਵਿਖੇ ਰੀਗਨ ਹਵਾਈ ਅੱਡੇ ਤੇ ਵੱਡੀ ਘਟਨਾ, ਜਹਾਜ਼ ਅਤੇ ਹੈਲੀਕਾਪਟਰ ਦੀ ਭਿਆਨਕ ਟੱਕਰ ਹੋਈ ਹੈ ਤੇ ਸੱਠ ਤੋਂ ਵੱਧ ਯਾਤਰੀਆਂ ਦੇ ਮਾਰੇ ਜਾਣ ਦਾ ਖਦਸ਼ਾ ਜਤਾਇਆ ਗਿਆ ਹੈ। Reagan Airport ਐਮਰਜੈਂਸੀ ਸਥਿਤੀ ਦੇ ਕਾਰਨ ਸਥਾਈ ਤੌਰ ਤੇ ਬੰਦ ਕਰ ਦਿੱਤਾ। ਜੀ ਹਾਂ, ਇਸ ਵੇਲੇ ਦੀ ਵੱਡੀ ਖਬਰ ਕਿ washington dc ਦੇ ਬਾਹਰ ਸਥਿਤ ਰੀਗਨ ਹਵਾਈ ਅੱਡੇ ਨੇੜੇ ਪੋਟੋਮੈਕ ਨਦੀ ਦੇ ਵਿੱਚ ਇੱਕ ਛੋਟਾ ਜਹਾਜ਼ ਹਾਦਸਾਗ੍ਰਸਤ ਹੋਇਆ, ਜਿਸ ਮੌਕੇ ਤੇ Reagan Airport ਨੂੰ ਐਮਰਜੈਂਸੀ ਸਥਿਤੀ ਕਾਰਨ ਅਸਥਾਈ ਤੌਰ ਤੇ ਏਅਰਪੋਰਟ ਬੰਦ ਕਰਨਾ ਪਿਆ। ਜਾਣਕਾਰੀ ਅਮਰੀਕੀ ਹਵਾਬਾਜ਼ੀ ਅਥਾਰਟੀ ਐਫ ਏ ਏ ਦੀ ਇੱਕ ਐਡਵਾਈਜ਼ਰੀ ਨੇ ਦਿੱਤੀ ਹੈ। ਸੋ ਘਟਨਾ ਦੀ ਪੁਸ਼ਟੀ D C Fire and Emergency Medical Services ਨੇ ਕੀਤੀ ਹੈ। ਇੱਥੇ ਦੱਸ ਦਈਏ ਕਿ D C Fire and Emergency Medical Services ਨੇ ਦੱਸਿਆ ਹੈ ਕਿ washington dc ਦੇ ਨੇੜੇ ਰੀਗਨ ਨੈਸ਼ਨਲ ਏਅਰਪੋਰਟ ਦੇ ਨੇੜੇ ਯਾਤਰੀ ਜਹਾਜ਼ ਪੋਟੋਮੈਕ ਨਦੀ 'ਚ ਜਾ ਕੇ ਹਾਦਸਾਗ੍ਰਸਤ ਹੋਇਆ ਹੈ। ਬਚਾਅ ਕਾਰਜਾਂ ਲਈ ਮੌਕੇ ਤੇ ਫਾਇਰ ਬੋਟਾਂ ਨੂੰ ਤਾਇਨਾਤ ਕਰ ਦਿੱਤਾ ਹੈ। ਰੀਗਨ ਨੈਸ਼ਨਲ ਏਅਰਪੋਰਟ ਨੇ ਸੋਸ਼ਲ ਮੀਡੀਆ ਤੇ ਕਿਹਾ ਹੈ ਕਿ D C A ਵਿਖੇ ਸਾਰੀਆਂ ਉਡਾਨਾਂ ਦੇ ਟੇਕ ਆਫ ਅਤੇ ਲੈਂਡਿੰਗ ਰੋਕ ਦਿੱਤੇ ਗਏ ਨੇ ਤੇ ਹਾਦਸੇ ਮਗਰੋਂ ਏਅਰਫੀਲਡ ਤੇ ਐਮਰਜੈਂਸੀ ਸੇਵਾਵਾਂ ਜਿਹੜੀਆਂ ਨੇ ਦਿੱਤੀਆਂ ਜਾ ਰਹੀਆਂ ਨੇ। ਹਾਲਾਂਕਿ ਟਰਮੀਨਲ ਅਜੇ ਵੀ ਖੁੱਲ੍ਹਾ ਹੈ। ਸੋ ਮੀਡੀਆ ਰਿਪੋਰਟਾਂ ਦੇ ਅਨੁਸਾਰ ਹਵਾਈ ਅੱਡੇ ਦੇ ਉੱਤੇ ਇੱਕ ਯਾਤਰੀ ਜਹਾਜ਼ ਤੇ ਇੱਕ ਹੈਲੀਕਾਪਟਰ ਵਿਚਕਾਰ ਵੱਡੀ ਟੱਕਰ ਹੋਈ ਹੈ। ਯਾਤਰੀ ਜਹਾਜ਼ ਹੈਲੀਕਾਪਟਰ ਦੇ ਨਾਲ ਟਕਰਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਯਾਤਰੀ ਜਹਾਜ਼ ਦੇ ਵਿੱਚ ਸੱਠ ਤੋਂ ਵੱਧ ਯਾਤਰੀ ਸਵਾਰ ਸਨ ਤੇ ਸਾਰੇ ਯਾਤਰੀਆਂ ਦੇ ਮਾਰੇ ਜਾਣ ਦਾ ਖਦਸ਼ਾ ਜਿਹੜਾ ਹੈ ਰਿਪੋਰਟਾਂ ਦੇ ਵਿੱਚ ਜਤਾਇਆ ਜਾ ਰਿਹਾ ਹੈ। ਫਿਲਹਾਲ ਅਧਿਕਾਰਤ ਪੁਸ਼ਟੀ ਦੀ ਹਜੇ ਉਡੀਕ ਹੈ। ਹਜੇ ਅਧਿਕਾਰਤ ਪੁਸ਼ਟੀ ਜਿਹੜੀ ਹੈ ਨਹੀਂ ਆਈ ਹੈ। ਪਤਾ ਨਹੀਂ ਚੱਲ ਸਕਿਆ ਕਿ ਵਾਕਈ ਦੇ ਵਿੱਚ ਸੱਠ ਤੇ ਸੱਠ ਜੋ ਯਾਤਰੀ ਸਵਾਰ ਸਨ ਉਹ ਮਾਰੇ ਗਏ ਨੇ, ਪਰ ਖਦਸ਼ਾ ਜਿਹੜਾ ਜ਼ਰੂਰ ਜਤਾਇਆ ਜਾ ਰਿਹਾ ਕਿਉਂਕਿ ਹੈਲੀਕਾਪਟਰ ਕ੍ਰੈਸ਼ ਹੋਇਆ। ਸੋ ਸੋਸ਼ਲ ਮੀਡੀਆ ਤੇ ਮੌਜੂਦ ਵੀਡੀਓ ਦਿਖਾਉਂਦੇ ਆ ਤੁਹਾਨੂੰ, ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਗ੍ਰੀਨ ਹਵਾਈ ਅੱਡੇ ਤੇ ਲੈਂਡਿੰਗ ਕਰਦੇ ਸਮੇਂ ਜਹਾਜ਼ ਹੈਲੀਕਾਪਟਰ ਦੇ ਨਾਲ ਟਕਰਾਉਂਦਾ ਹੈ ਤੇ ਇੱਕ ਟੱਕਰ ਤੋਂ ਬਾਅਦ ਅਸਮਾਨ ਦੇ ਵਿੱਚ ਅੱਗ ਦੇ ਗੋਲੇ ਦਿਖਾਈ ਦਿੰਦੇ ਨੇ। ਇਸ ਦੌਰਾਨ ਘਟਨਾ ਤੋਂ ਬਾਅਦ ਸਾਰੀਆਂ ਉਡਾਨਾਂ ਨੂੰ ਰੋਕ ਦਿੱਤਾ ਗਿਆ ਹੈ। ਬਚਾਅ ਕਾਰਜ ਲਗਾਤਾਰ ਜਾਰੀ ਨੇ। ਡੋਨਲਡ ਟਰੰਪ ਨੂੰ ਵੀ ਇਸ ਹਾਦਸੇ ਦੇ ਬਾਰੇ ਸੂਚਿਤ ਕਰ ਦਿੱਤਾ ਗਿਆ ਹੈ। ਸੋ ਸੂਤਰਾਂ ਦਾ ਕਹਿਣਾ ਹੈ ਕਿ ਟੱਕਰ ਅਮਰੀਕਨ ਏਅਰਲਾਈਨਸ ਫਲਾਈਟ ਪੰਜ ਤਿੰਨ ਚਾਰ ਦੋ ਤੇ ਇੱਕ ਬਲੈਕ ਹੌਕ ਹੈਲੀਕਾਪਟਰ ਵਿਚਕਾਰ ਹੋਈ ਹੈ। ਦੱਸਿਆ ਵੀ ਜਾ ਰਿਹਾ ਹੈ ਕਿ ਇੱਕ ਫੌਜ ਦਾ ਹੈਲੀਕਾਪਟਰ ਸੀ। ਸੋ ਵੀਡੀਓ ਦੇ ਵਿੱਚ ਦੇਖਿਆ ਜਾ ਰਿਹਾ ਹੈ ਕਿ ਟੱਕਰ ਤੋਂ ਬਾਅਦ ਜਹਾਜ਼ ਅੱਗ ਦਾ ਗੋਲਾ ਬਣ ਜਾਂਦਾ ਹੈ, ਅਸਮਾਨ ਦੇ ਵਿੱਚ ਚੰਗਿਆੜੀਆਂ ਫਟਦੀਆਂ ਸਾਫ਼ ਤੌਰ ਤੇ ਨਜ਼ਰ ਆਉਂਦੀਆਂ ਨੇ। ਹਾਲਾਂਕਿ ਹੈਲੀਕਾਪਟਰ ਤੇ ਛੋਟੇ ਜਹਾਜ਼ ਵਿਚਕਾਰ ਟੱਕਰ ਤੋਂ ਬਾਅਦ ਰੀਗਨ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਸਾਰੀਆਂ ਉਡਾਨਾਂ ਨੂੰ ਰੋਕ ਦਿੱਤਾ ਗਿਆ ਹੈ। ਸ਼ੁਰੂਆਤੀ ਰਿਪੋਰਟਾਂ ਅਨੁਸਾਰ ਸਾਰੇ ਯਾਤਰੀਆਂ ਦੇ ਮਾਰੇ ਜਾਣ ਦਾ ਖਦਸ਼ਾ ਜਤਾਇਆ ਜਾ ਰਿਹਾ, ਪਰ ਘਟਨਾ ਦੇ ਵਿੱਚ ਮਾਰੇ ਗਏ ਲੋਕਾਂ ਦੀ ਗਿਣਤੀ ਬਾਰੇ ਅਧਿਕਾਰਤ ਤੌਰ ਤੇ ਪੁਸ਼ਟੀ ਨਹੀਂ ਹੋ ਸਕੀ ਹੈ। ਪਰ ਇਸ ਹਾਦਸੇ ਤੋਂ ਬਾਅਦ ਕਾਫੀ ਜ਼ਿਆਦਾ ਮਾਹੌਲ ਜਿਹੜਾ ਹਫੜਾ ਦਫੜੀ ਵਾਲਾ ਹੋ ਗਿਆ ਹੈ।
ਅਮਰੀਕਾ ਦੇ ਵਿੱਚ ਖਾਸ ਤੌਰ ਤੇ ਸੋਗ ਦੀ ਲਹਿਰ ਹੈ ਕਿ ਲੋਕਾਂ ਨੂੰ ਜਦੋਂ ਇਹ ਖਦਸ਼ਾ ਦੀਆਂ ਜਿਹੜੀਆਂ ਰਿਪੋਰਟਾਂ ਨੇ ਉਹ ਮਿਲੀਆਂ ਨੇ ਕਿ ਸੱਠ ਦੇ ਸੱਠ ਵਿਅਕਤੀ ਸ਼ਾਇਦ ਹੋ ਸਕਦਾ ਹੈ ਕਿ ਉਹ ਜੋ ਯਾਤਰੀ ਸਵਾਰ ਸਨ ਉਹ ਮਾਰੇ ਜਾ ਚੁੱਕੇ ਨੇ। ਸੋ ਅਮਰੀਕਾ ਦੇ ਵਿੱਚ ਵੀਰਵਾਰ ਭਾਵ ਕਿ ਅੱਜ ਇੱਕ ਜਹਾਜ਼ ਹਾਦਸੇ ਨੇ ਹਲਚਲ ਮਚਾ ਦਿੱਤੀ ਹੈ। ਚਾਰੇ ਪਾਸੇ ਸੋਗ ਦੇ ਨਾਲ ਨਾਲ ਹਫੜਾ ਦਫੜੀ ਦੀ ਲਹਿਰ ਹੈ। ਰੋਨਲਡ ਰੀਗਨ washington ਰਾਸ਼ਟਰੀ ਹਵਾਈ ਅੱਡੇ ਦੇ ਨੇੜੇ ਅਸਮਾਨ 'ਚ ਇੱਕ ਯਾਤਰੀ ਜਹਾਜ਼ ਇੱਕ ਹੈਲੀਕਾਪਟਰ ਦੇ ਨਾਲ ਟਕਰਾਇਆ ਤੇ ਜਹਾਜ਼ ਹਾਦਸਾ ਹਵਾਈ ਅੱਡੇ ਦੇ ਨੇੜੇ ਵਾਪਰਿਆ। ਸੋ ਜਹਾਜ਼ ਅਤੇ ਹੈਲੀਕਾਪਟਰ ਦਾ ਮਲਬਾ ਜਿਹੜਾ ਹੈ ਪੋਟੋਮੈਕ ਨਦੀ ਦੇ ਵਿੱਚ ਡਿੱਗਿਆ ਹੈ। ਸੋ ਨਿਊਜ਼ ਏਜੰਸੀ ਰਾਇਟਰਸ ਨੇ washington ਫਾਇਰ ਡਿਪਾਰਟਮੈਂਟ ਦੇ ਹਵਾਲੇ ਨਾਲ ਕਿਹਾ ਹੈ ਕਿ ਰਾਹਤ ਅਤੇ ਬਚਾਅ ਕਾਰਜ ਲਗਾਤਾਰ ਜਾਰੀ ਨੇ, ਅੱਗ ਬੁਝਾਊ ਕਿਸ਼ਤੀਆਂ ਮੌਕੇ ਤੇ ਮੌਜੂਦ ਨੇ ਤੇ ਹੋਰ ਵੀ ਜਿਹੜੇ ਰਾਹਤ ਕਾਰਜਾਂ ਵਾਲੇ ਦਸਤੇ ਨੇ ਉੱਥੇ ਪਹੁੰਚ ਚੁੱਕੇ ਨੇ। ਸੋ ਵੱਡੀ ਤੇ ਬਿਗ ਬ੍ਰੇਕਿੰਗ ਲਾਈਵ ਇਸ ਵੇਲੇ ਚੱਲ ਰਹੀ ਹੈ ਕਿ ਅਮਰੀਕਾ 'ਚ ਪਲੇਨ ਹੈਲੀਕਾਪਟਰ ਕ੍ਰੈਸ਼ ਹੋਇਆ। ਸੋ ਅਸਮਾਨ ਦੇ ਵਿੱਚ ਚੰਗਿਆੜੀਆਂ ਫਟੀਆਂ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ। ਜਹਾਜ਼ ਤੇ ਹੈਲੀਕਾਪਟਰ ਦੀ ਵੱਡੀ ਤੇ ਭਿਆਨਕ ਟੱਕਰ ਹੋਈ ਹੈ। ਇੱਕ ਵਾਰ ਫਿਰ ਦੱਸ ਦਈਏ ਕਿ ਸੱਠ ਤੋਂ ਵੱਧ ਯਾਤਰੀਆਂ ਦੇ ਮਾਰੇ ਜਾਣ ਦਾ ਖਦਸ਼ਾ ਜਤਾਇਆ ਗਿਆ। washington ਵਿਖੇ ਰੇਗਨ ਹਵਾਈ ਅੱਡੇ ਤੇ ਵੱਡੀ ਘਟਨਾ, ਜਿੱਥੇ Reagan Airport ਐਮਰਜੈਂਸੀ ਸਥਿਤੀ ਦੇ ਕਾਰਨ ਅਸਥਾਈ ਤੌਰ ਤੇ ਅਗਲੇ ਆਦੇਸ਼ਾਂ ਤੱਕ ਬੰਦ ਕਰ ਦਿੱਤਾ ਗਿਆ। ਵੱਡੀ ਖਬਰ ਇਸ ਵੇਲੇ ਦੀ, ਜਿੱਥੇ ਕਿ ਅਮਰੀਕਾ 'ਚ ਵੱਡਾ ਪਲੇਨ ਹੈਲੀਕਾਪਟਰ ਕ੍ਰੈਸ਼ ਹੋਇਆ। ਜੀ ਹਾਂ, ਅਸਮਾਨ ਦੇ ਵਿੱਚ ਫਟੀਆਂ ਚੰਗਿਆੜੀਆਂ। washington ਵਿਖੇ ਰੀਗਨ ਹਵਾਈ ਅੱਡੇ ਤੇ ਵੱਡੀ ਘਟਨਾ, ਜਹਾਜ਼ ਅਤੇ ਹੈਲੀਕਾਪਟਰ ਦੀ ਭਿਆਨਕ ਟੱਕਰ ਹੋਈ ਹੈ ਤੇ ਸੱਠ ਤੋਂ ਵੱਧ ਯਾਤਰੀਆਂ ਦੇ ਮਾਰੇ ਜਾਣ ਦਾ ਖਦਸ਼ਾ ਜਤਾਇਆ ਗਿਆ ਹੈ। Reagan Airport ਐਮਰਜੈਂਸੀ ਸਥਿਤੀ ਦੇ ਕਾਰਨ ਸਥਾਈ ਤੌਰ ਤੇ ਬੰਦ ਕਰ ਦਿੱਤਾ। ਜੀ ਹਾਂ, ਇਸ ਵੇਲੇ ਦੀ ਵੱਡੀ ਖਬਰ ਕਿ washington dc ਦੇ ਬਾਹਰ ਸਥਿਤ ਰੀਗਨ ਹਵਾਈ ਅੱਡੇ ਨੇੜੇ ਪੋਟੋਮੈਕ ਨਦੀ ਦੇ ਵਿੱਚ ਇੱਕ ਛੋਟਾ ਜਹਾਜ਼ ਹਾਦਸਾਗ੍ਰਸਤ ਹੋਇਆ, ਜਿਸ ਮੌਕੇ ਤੇ Reagan Airport ਨੂੰ ਐਮਰਜੈਂਸੀ ਸਥਿਤੀ ਕਾਰਨ ਅਸਥਾਈ ਤੌਰ ਤੇ ਏਅਰਪੋਰਟ ਬੰਦ ਕਰਨਾ ਪਿਆ। ਜਾਣਕਾਰੀ ਅਮਰੀਕੀ ਹਵਾਬਾਜ਼ੀ ਅਥਾਰਟੀ ਐਫ ਏ ਏ ਦੀ ਇੱਕ ਐਡਵਾਈਜ਼ਰੀ ਨੇ ਦਿੱਤੀ ਹੈ। ਸੋ ਘਟਨਾ ਦੀ ਪੁਸ਼ਟੀ D C Fire and Emergency Medical Services ਨੇ ਕੀਤੀ ਹੈ। ਇੱਥੇ ਦੱਸ ਦਈਏ ਕਿ D C Fire and Emergency Medical Services ਨੇ ਦੱਸਿਆ ਹੈ ਕਿ washington dc ਦੇ ਨੇੜੇ ਰੀਗਨ ਨੈਸ਼ਨਲ ਏਅਰਪੋਰਟ ਦੇ ਨੇੜੇ ਯਾਤਰੀ ਜਹਾਜ਼ ਪੋਟੋਮੈਕ ਨਦੀ 'ਚ ਜਾ ਕੇ ਹਾਦਸਾਗ੍ਰਸਤ ਹੋਇਆ ਹੈ। ਬਚਾਅ ਕਾਰਜਾਂ ਲਈ ਮੌਕੇ ਤੇ ਫਾਇਰ ਬੋਟਾਂ ਨੂੰ ਤਾਇਨਾਤ ਕਰ ਦਿੱਤਾ ਹੈ। ਰੀਗਨ ਨੈਸ਼ਨਲ ਏਅਰਪੋਰਟ ਨੇ ਸੋਸ਼ਲ ਮੀਡੀਆ ਤੇ ਕਿਹਾ ਹੈ ਕਿ D C A ਵਿਖੇ ਸਾਰੀਆਂ ਉਡਾਨਾਂ ਦੇ ਟੇਕ ਆਫ ਅਤੇ ਲੈਂਡਿੰਗ ਰੋਕ ਦਿੱਤੇ ਗਏ ਨੇ ਤੇ ਹਾਦਸੇ ਮਗਰੋਂ ਏਅਰਫੀਲਡ ਤੇ ਐਮਰਜੈਂਸੀ ਸੇਵਾਵਾਂ ਜਿਹੜੀਆਂ ਨੇ ਦਿੱਤੀਆਂ ਜਾ ਰਹੀਆਂ ਨੇ। ਹਾਲਾਂਕਿ ਟਰਮੀਨਲ ਅਜੇ ਵੀ ਖੁੱਲ੍ਹਾ ਹੈ। ਸੋ ਮੀਡੀਆ ਰਿਪੋਰਟਾਂ ਦੇ ਅਨੁਸਾਰ ਹਵਾਈ ਅੱਡੇ ਦੇ ਉੱਤੇ ਇੱਕ ਯਾਤਰੀ ਜਹਾਜ਼ ਤੇ ਇੱਕ ਹੈਲੀਕਾਪਟਰ ਵਿਚਕਾਰ ਵੱਡੀ ਟੱਕਰ ਹੋਈ ਹੈ। ਯਾਤਰੀ ਜਹਾਜ਼ ਹੈਲੀਕਾਪਟਰ ਦੇ ਨਾਲ ਟਕਰਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਯਾਤਰੀ ਜਹਾਜ਼ ਦੇ ਵਿੱਚ ਸੱਠ ਤੋਂ ਵੱਧ ਯਾਤਰੀ ਸਵਾਰ ਸਨ ਤੇ ਸਾਰੇ ਯਾਤਰੀਆਂ ਦੇ ਮਾਰੇ ਜਾਣ ਦਾ ਖਦਸ਼ਾ ਜਿਹੜਾ ਹੈ ਰਿਪੋਰਟਾਂ ਦੇ ਵਿੱਚ ਜਤਾਇਆ ਜਾ ਰਿਹਾ। ਫਿਲਹਾਲ ਅਧਿਕਾਰਤ ਪੁਸ਼ਟੀ ਦੀ ਹਜੇ ਉਡੀਕ ਹੈ, ਹਜੇ ਅਧਿਕਾਰਤ ਪੁਸ਼ਟੀ ਜਿਹੜੀ ਹੈ ਨਹੀਂ ਆਈ ਹੈ। ਪਤਾ ਨਹੀਂ ਚੱਲ ਸਕਿਆ ਕਿ ਵਾਕਈ ਦੇ ਵਿੱਚ ਸੱਠ ਤੇ ਸੱਠ ਜੋ ਯਾਤਰੀ ਸਵਾਰ ਸਨ ਉਹ ਮਾਰੇ ਗਏ ਨੇ, ਪਰ ਖਦਸ਼ਾ ਜਿਹੜਾ ਜ਼ਰੂਰ ਜਤਾਇਆ ਜਾ ਰਿਹਾ ਕਿਉਂਕਿ ਹੈਲੀਕਾਪਟਰ ਕ੍ਰੈਸ਼ ਹੋਇਆ। ਸੋ ਸੋਸ਼ਲ ਮੀਡੀਆ ਤੇ ਮੌਜੂਦ ਵੀਡੀਓ ਦਿਖਾਉਂਦੇ ਆ ਤੁਹਾਨੂੰ, ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਗ੍ਰੀਨ ਹਵਾਈ ਅੱਡੇ ਤੇ ਲੈਂਡਿੰਗ ਕਰਦੇ ਸਮੇਂ ਜਹਾਜ਼ ਹੈਲੀਕਾਪਟਰ ਦੇ ਨਾਲ ਟਕਰਾਉਂਦਾ ਹੈ ਤੇ ਇੱਕ ਟੱਕਰ ਤੋਂ ਬਾਅਦ ਅਸਮਾਨ ਦੇ ਵਿੱਚ ਅੱਗ ਦੇ ਗੋਲੇ ਦਿਖਾਈ ਦਿੰਦੇ ਨੇ। ਇਸ ਦੌਰਾਨ ਘਟਨਾ ਤੋਂ ਬਾਅਦ ਸਾਰੀਆਂ ਉਡਾਨਾਂ ਨੂੰ ਰੋਕ ਦਿੱਤਾ ਗਿਆ ਹੈ। ਬਚਾਅ ਕਾਰਜ ਲਗਾਤਾਰ ਜਾਰੀ ਨੇ। ਡੋਨਲਡ ਟਰੰਪ ਨੂੰ ਵੀ ਇਸ ਹਾਦਸੇ ਦੇ ਬਾਰੇ ਸੂਚਿਤ ਕਰ ਦਿੱਤਾ ਗਿਆ ਹੈ। ਸੋ ਸੂਤਰਾਂ ਦਾ ਕਹਿਣਾ ਹੈ ਕਿ ਟੱਕਰ ਅਮਰੀਕਨ ਏਅਰਲਾਈਨਸ ਫਲਾਈਟ ਪੰਜ ਤਿੰਨ ਚਾਰ ਦੋ ਤੇ ਇੱਕ ਬਲੈਕ ਹੌਕ ਹੈਲੀਕਾਪਟਰ ਵਿਚਕਾਰ ਹੋਈ ਹੈ। ਦੱਸਿਆ ਵੀ ਜਾ ਰਿਹਾ ਹੈ ਕਿ ਇੱਕ ਫੌਜ ਦਾ ਹੈਲੀਕਾਪਟਰ ਸੀ। ਸੋ ਵੀਡੀਓ ਦੇ ਵਿੱਚ ਦੇਖਿਆ ਜਾ ਰਿਹਾ ਹੈ ਕਿ ਟੱਕਰ ਤੋਂ ਬਾਅਦ ਜਹਾਜ਼ ਅੱਗ ਦਾ ਗੋਲਾ ਬਣ ਜਾਂਦਾ ਹੈ, ਅਸਮਾਨ ਦੇ ਵਿੱਚ ਚੰਗਿਆੜੀਆਂ ਫਟਦੀਆਂ ਸਾਫ਼ ਤੌਰ ਤੇ ਨਜ਼ਰ ਆਉਂਦੀਆਂ ਨੇ। ਹਾਲਾਂਕਿ ਹੈਲੀਕਾਪਟਰ ਤੇ ਛੋਟੇ ਜਹਾਜ਼ ਵਿਚਕਾਰ ਟੱਕਰ ਤੋਂ ਬਾਅਦ ਰੀਗਨ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਸਾਰੀਆਂ ਉਡਾਨਾਂ ਨੂੰ ਰੋਕ ਦਿੱਤਾ ਗਿਆ ਹੈ। ਸ਼ੁਰੂਆਤੀ ਰਿਪੋਰਟਾਂ ਅਨੁਸਾਰ ਸਾਰੇ ਯਾਤਰੀਆਂ ਦੇ ਮਾਰੇ ਜਾਣ ਦਾ ਖਦਸ਼ਾ ਜਤਾਇਆ ਜਾ ਰਿਹਾ, ਪਰ ਘਟਨਾ ਦੇ ਵਿੱਚ ਮਾਰੇ ਗਏ ਲੋਕਾਂ ਦੀ ਗਿਣਤੀ ਬਾਰੇ ਅਧਿਕਾਰਤ ਤੌਰ ਤੇ ਪੁਸ਼ਟੀ ਨਹੀਂ ਹੋ ਸਕੀ ਹੈ। ਪਰ ਇਸ ਹਾਦਸੇ ਤੋਂ ਬਾਅਦ ਕਾਫੀ ਜ਼ਿਆਦਾ ਮਾਹੌਲ ਜਿਹੜਾ ਹਫੜਾ ਦਫੜੀ ਵਾਲਾ ਹੋ ਗਿਆ ਹੈ। ਅਮਰੀਕਾ ਦੇ ਵਿੱਚ ਖਾਸ ਤੌਰ ਤੇ ਸੋਗ ਦੀ ਲਹਿਰ ਹੈ ਕਿ ਲੋਕਾਂ ਨੂੰ ਜਦੋਂ ਇਹ ਖਦਸ਼ਾ ਦੀਆਂ ਜਿਹੜੀਆਂ ਰਿਪੋਰਟਾਂ ਨੇ ਉਹ ਮਿਲੀਆਂ ਨੇ ਕਿ ਸੱਠ ਤੇ ਸੱਠ ਵਿਅਕਤੀ ਸ਼ਾਇਦ ਹੋ ਸਕਦਾ ਹੈ ਕਿ ਜੋ ਯਾਤਰੀ ਸਵਾਰ ਸਨ ਉਹ ਮਾਰੇ ਜਾ ਚੁੱਕੇ ਨੇ। ਸੋ ਅਮਰੀਕਾ ਦੇ ਵਿੱਚ ਵੀਰਵਾਰ ਭਾਵ ਕਿ ਅੱਜ ਇੱਕ ਜਹਾਜ਼ ਹਾਦਸੇ ਨੇ ਹਲਚਲ ਮਚਾ ਦਿੱਤੀ ਹੈ। ਚਾਰੇ ਪਾਸੇ ਸੋਗ ਦੇ ਨਾਲ ਨਾਲ ਹਫੜਾ ਦਫੜੀ ਦੀ ਲਹਿਰ ਹੈ। ਰੋਨਲਡ ਰੀਗਨ washington ਰਾਸ਼ਟਰੀ ਹਵਾਈ ਅੱਡੇ ਦੇ ਨੇੜੇ ਅਸਮਾਨ 'ਚ ਇੱਕ ਯਾਤਰੀ ਜਹਾਜ਼ ਇੱਕ ਹੈਲੀਕਾਪਟਰ ਦੇ ਨਾਲ ਟਕਰਾਇਆ ਤੇ ਜਹਾਜ਼ ਹਾਦਸਾ ਹਵਾਈ ਅੱਡੇ ਦੇ ਨੇੜੇ ਵਾਪਰਿਆ ਹੈ। ਸੋ ਜਹਾਜ਼ ਅਤੇ ਹੈਲੀਕਾਪਟਰ ਦਾ ਮਲਬਾ ਜਿਹੜਾ ਹੈ ਪੋਟੋਮੈਕ ਨਦੀ ਦੇ ਵਿੱਚ ਡਿੱਗਿਆ ਹੈ। ਸੋ ਨਿਊਜ਼ ਏਜੰਸੀ ਰਾਇਟਰਸ ਨੇ washington ਫਾਇਰ ਡਿਪਾਰਟਮੈਂਟ ਦੇ ਹਵਾਲੇ ਨਾਲ ਕਿਹਾ ਹੈ ਕਿ ਰਾਹਤ ਅਤੇ ਬਚਾਅ ਕਾਰਜ ਲਗਾਤਾਰ ਜਾਰੀ ਨੇ, ਅੱਗ ਬੁਝਾਊ ਕਿਸ਼ਤੀਆਂ ਮੌਕੇ ਤੇ ਮੌਜੂਦ ਨੇ ਤੇ ਹੋਰ ਵੀ ਜਿਹੜੇ ਰਾਹਤ ਕਾਰਜਾਂ ਵਾਲੇ ਦਸਤੇ ਨੇ ਉੱਥੇ ਪਹੁੰਚ ਚੁੱਕੇ ਨੇ। ਸੋ ਵੱਡੀ ਤੇ ਬਿਗ ਬ੍ਰੇਕਿੰਗ ਲਾਈਵ ਇਸ ਵੇਲੇ ਚੱਲ ਰਹੀ ਹੈ ਕਿ ਅਮਰੀਕਾ 'ਚ ਪਲੇਨ ਹੈਲੀਕਾਪਟਰ ਕ੍ਰੈਸ਼ ਹੋਇਆ। ਸੋ ਅਸਮਾਨ ਦੇ ਵਿੱਚ ਚੰਗਿਆੜੀਆਂ ਫਟੀਆਂ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ। ਜਹਾਜ਼ ਤੇ ਹੈਲੀਕਾਪਟਰ ਦੀ ਵੱਡੀ ਤੇ ਭਿਆਨਕ ਟੱਕਰ ਹੋਈ ਹੈ। ਇੱਕ ਵਾਰ ਫਿਰ ਦੱਸ ਦਈਏ ਕਿ ਸੱਠ ਤੋਂ ਵੱਧ ਯਾਤਰੀਆਂ ਦੇ ਮਾਰੇ ਜਾਣ ਦਾ ਖਦਸ਼ਾ ਜਤਾਇਆ ਗਿਆ। washington ਵਿਖੇ ਰੇਗਨ ਹਵਾਈ ਅੱਡੇ ਤੇ ਵੱਡੀ ਘਟਨਾ, ਜਿੱਥੇ Reagan Airport ਐਮਰਜੈਂਸੀ ਸਥਿਤੀ ਦੇ ਕਾਰਨ ਅਸਥਾਈ ਤੌਰ ਤੇ ਅਗਲੇ ਆਦੇਸ਼ਾਂ ਤੱਕ ਬੰਦ ਕਰ ਦਿੱਤਾ ਗਿਆ। ਵੱਡੀ ਖਬਰ ਇਸ ਵੇਲੇ ਦੀ, ਜਿੱਥੇ ਕਿ ਅਮਰੀਕਾ 'ਚ ਵੱਡਾ ਪਲੇਨ ਹੈਲੀਕਾਪਟਰ ਕ੍ਰੈਸ਼ ਹੋਇਆ। ਜੀ ਹਾਂ, ਅਸਮਾਨ ਦੇ ਵਿੱਚ ਫਟੀਆਂ ਚੰਗਿਆੜੀਆਂ। washington ਵਿਖੇ ਰੀਗਨ ਹਵਾਈ ਅੱਡੇ ਤੇ ਵੱਡੀ ਘਟਨਾ, ਜਹਾਜ਼ ਅਤੇ ਹੈਲੀਕਾਪਟਰ ਦੀ ਭਿਆਨਕ ਟੱਕਰ ਹੋਈ ਹੈ ਤੇ ਸੱਠ ਤੋਂ ਵੱਧ ਯਾਤਰੀਆਂ ਦੇ ਮਾਰੇ ਜਾਣ ਦਾ ਖਦਸ਼ਾ ਜਤਾਇਆ ਗਿਆ ਹੈ। Reagan Airport ਐਮਰਜੈਂਸੀ ਸਥਿਤੀ ਦੇ ਕਾਰਨ ਸਥਾਈ ਤੌਰ ਤੇ ਬੰਦ ਕਰ ਦਿੱਤਾ। ਜੀ ਹਾਂ, ਇਸ ਵੇਲੇ ਦੀ ਵੱਡੀ ਖਬਰ ਕਿ washington dc ਦੇ ਬਾਹਰ ਸਥਿਤ ਰੀਗਨ ਹਵਾਈ ਅੱਡੇ ਨੇੜੇ ਪੋਟੋਮੈਕ ਨਦੀ ਦੇ ਵਿੱਚ ਇੱਕ ਛੋਟਾ ਜਹਾਜ਼ ਹਾਦਸਾਗ੍ਰਸਤ ਹੋਇਆ, ਜਿਸ ਮੌਕੇ ਤੇ Reagan Airport ਨੂੰ ਐਮਰਜੈਂਸੀ ਸਥਿਤੀ ਕਾਰਨ ਅਸਥਾਈ ਤੌਰ ਤੇ ਏਅਰਪੋਰਟ ਬੰਦ ਕਰਨਾ ਪਿਆ। ਜਾਣਕਾਰੀ ਅਮਰੀਕੀ ਹਵਾਬਾਜ਼ੀ ਅਥਾਰਟੀ ਐਫ ਏ ਏ ਦੀ ਇੱਕ ਐਡਵਾਈਜ਼ਰੀ ਨੇ ਦਿੱਤੀ ਹੈ। ਸੋ ਘਟਨਾ ਦੀ ਪੁਸ਼ਟੀ D C Fire and Emergency Medical Services ਨੇ ਕੀਤੀ ਹੈ। ਇੱਥੇ ਦੱਸ ਦਈਏ ਕਿ D C Fire and Emergency Medical Services ਨੇ ਦੱਸਿਆ ਹੈ ਕਿ washington dc ਦੇ ਨੇੜੇ ਰੀਗਨ ਨੈਸ਼ਨਲ ਏਅਰਪੋਰਟ ਦੇ ਨੇੜੇ ਯਾਤਰੀ ਜਹਾਜ਼ ਪੋਟੋਮੈਕ ਨਦੀ 'ਚ ਜਾ ਕੇ ਹਾਦਸਾਗ੍ਰਸਤ ਹੋਇਆ ਹੈ। ਬਚਾਅ ਕਾਰਜਾਂ ਲਈ ਮੌਕੇ ਤੇ ਫਾਇਰ ਬੋਟਾਂ ਨੂੰ ਤਾਇਨਾਤ ਕਰ ਦਿੱਤਾ ਹੈ। ਰੀਗਨ ਨੈਸ਼ਨਲ ਏਅਰਪੋਰਟ ਨੇ ਸੋਸ਼ਲ ਮੀਡੀਆ ਤੇ ਕਿਹਾ ਹੈ ਕਿ D C A ਵਿਖੇ ਸਾਰੀਆਂ ਉਡਾਨਾਂ ਦੇ ਟੇਕ ਆਫ ਅਤੇ ਲੈਂਡਿੰਗ ਰੋਕ ਦਿੱਤੇ ਗਏ ਨੇ ਤੇ ਹਾਦਸੇ ਮਗਰੋਂ ਏਅਰਫੀਲਡ ਤੇ ਐਮਰਜੈਂਸੀ ਸੇਵਾਵਾਂ ਜਿਹੜੀਆਂ ਨੇ ਦਿੱਤੀਆਂ ਜਾ ਰਹੀਆਂ ਨੇ। ਹਾਲਾਂਕਿ ਟਰਮੀਨਲ ਅਜੇ ਵੀ ਖੁੱਲ੍ਹਾ ਹੈ। ਸੋ ਮੀਡੀਆ ਰਿਪੋਰਟਾਂ ਦੇ ਅਨੁਸਾਰ ਹਵਾਈ ਅੱਡੇ ਦੇ ਉੱਤੇ ਇੱਕ ਯਾਤਰੀ ਜਹਾਜ਼ ਤੇ ਇੱਕ ਹੈਲੀਕਾਪਟਰ ਵਿਚਕਾਰ ਵੱਡੀ ਟੱਕਰ ਹੋਈ ਹੈ। ਯਾਤਰੀ ਜਹਾਜ਼ ਹੈਲੀਕਾਪਟਰ ਦੇ ਨਾਲ ਟਕਰਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਯਾਤਰੀ ਜਹਾਜ਼ ਦੇ ਵਿੱਚ ਸੱਠ ਤੋਂ ਵੱਧ ਯਾਤਰੀ ਸਵਾਰ ਸਨ ਤੇ ਸਾਰੇ ਯਾਤਰੀਆਂ ਦੇ ਮਾਰੇ ਜਾਣ ਦਾ ਖਦਸ਼ਾ ਜਿਹੜਾ ਹੈ ਰਿਪੋਰਟਾਂ ਦੇ ਵਿੱਚ ਜਤਾਇਆ ਜਾ ਰਿਹਾ। ਫਿਲਹਾਲ ਅਧਿਕਾਰਤ ਪੁਸ਼ਟੀ ਦੀ ਹਜੇ ਉਡੀਕ ਹੈ। ਹਜੇ ਅਧਿਕਾਰਤ ਪੁਸ਼ਟੀ ਜਿਹੜੀ ਹੈ ਨਹੀਂ ਆਈ ਹੈ। ਪਤਾ ਨਹੀਂ ਚੱਲ ਸਕਿਆ ਕਿ ਵਾਕਈ ਦੇ ਵਿੱਚ ਸੱਠ ਤੇ ਸੱਠ ਜੋ ਯਾਤਰੀ ਸਵਾਰ ਸਨ ਉਹ ਮਾਰੇ ਗਏ ਨੇ, ਪਰ ਖਦਸ਼ਾ ਜਿਹੜਾ ਜ਼ਰੂਰ ਜਤਾਇਆ ਜਾ ਰਿਹਾ ਕਿਉਂਕਿ ਹੈਲੀਕਾਪਟਰ ਕ੍ਰੈਸ਼ ਹੋਇਆ। ਸੋ ਸੋਸ਼ਲ ਮੀਡੀਆ ਤੇ ਮੌਜੂਦ ਵੀਡੀਓ ਦਿਖਾਉਂਦੇ ਆ ਤੁਹਾਨੂੰ, ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਗ੍ਰੀਨ ਹਵਾਈ ਅੱਡੇ ਤੇ ਲੈਂਡਿੰਗ ਕਰਦੇ ਸਮੇਂ ਜਹਾਜ਼ ਹੈਲੀਕਾਪਟਰ ਦੇ ਨਾਲ ਟਕਰਾਉਂਦਾ ਹੈ ਤੇ ਇੱਕ ਟੱਕਰ ਤੋਂ ਬਾਅਦ ਅਸਮਾਨ ਦੇ ਵਿੱਚ ਅੱਗ ਦੇ ਗੋਲੇ ਦਿਖਾਈ ਦਿੰਦੇ ਨੇ। ਇਸ ਦੌਰਾਨ ਘਟਨਾ ਤੋਂ ਬਾਅਦ ਸਾਰੀਆਂ ਉਡਾਨਾਂ ਨੂੰ ਰੋਕ ਦਿੱਤਾ ਗਿਆ ਹੈ। ਬਚਾਅ ਕਾਰਜ ਲਗਾਤਾਰ ਜਾਰੀ ਨੇ। ਡੋਨਲਡ ਟਰੰਪ ਨੂੰ ਵੀ ਇਸ ਹਾਦਸੇ ਦੇ ਬਾਰੇ ਸੂਚਿਤ ਕਰ ਦਿੱਤਾ ਗਿਆ ਹੈ। ਸੋ ਸੂਤਰਾਂ ਦਾ ਕਹਿਣਾ ਹੈ ਕਿ ਟੱਕਰ ਅਮਰੀਕਨ ਏਅਰਲਾਈਨਸ ਫਲਾਈਟ ਪੰਜ ਤਿੰਨ ਚਾਰ ਦੋ ਤੇ ਇੱਕ ਬਲੈਕ ਹੌਕ ਹੈਲੀਕਾਪਟਰ ਵਿਚਕਾਰ ਹੋਈ ਹੈ। ਦੱਸਿਆ ਵੀ ਜਾ ਰਿਹਾ ਹੈ ਕਿ ਇੱਕ ਫੌਜ ਦਾ ਹੈਲੀਕਾਪਟਰ ਸੀ। ਸੋ ਵੀਡੀਓ ਦੇ ਵਿੱਚ ਦੇਖਿਆ ਜਾ ਰਿਹਾ ਹੈ ਕਿ ਟੱਕਰ ਤੋਂ ਬਾਅਦ ਜਹਾਜ਼ ਅੱਗ ਦਾ ਗੋਲਾ ਬਣ ਜਾਂਦਾ ਹੈ, ਅਸਮਾਨ ਦੇ ਵਿੱਚ ਚੰਗਿਆੜੀਆਂ ਫਟਦੀਆਂ ਸਾਫ਼ ਤੌਰ ਤੇ ਨਜ਼ਰ ਆਉਂਦੀਆਂ ਨੇ। ਹਾਲਾਂਕਿ ਹੈਲੀਕਾਪਟਰ ਤੇ ਛੋਟੇ ਜਹਾਜ਼ ਵਿਚਕਾਰ ਟੱਕਰ ਤੋਂ ਬਾਅਦ ਰੀਗਨ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਸਾਰੀਆਂ ਉਡਾਨਾਂ ਨੂੰ ਰੋਕ ਦਿੱਤਾ ਗਿਆ ਹੈ। ਸ਼ੁਰੂਆਤੀ ਰਿਪੋਰਟਾਂ ਅਨੁਸਾਰ ਸਾਰੇ ਯਾਤਰੀਆਂ ਦੇ ਮਾਰੇ ਜਾਣ ਦਾ ਖਦਸ਼ਾ ਜਤਾਇਆ ਜਾ ਰਿਹਾ, ਪਰ ਘਟਨਾ ਦੇ ਵਿੱਚ ਮਾਰੇ ਗਏ ਲੋਕਾਂ ਦੀ ਗਿਣਤੀ ਬਾਰੇ ਅਧਿਕਾਰਤ ਤੌਰ ਤੇ ਪੁਸ਼ਟੀ ਨਹੀਂ ਹੋ ਸਕੀ ਹੈ। ਪਰ ਇਸ ਹਾਦਸੇ ਤੋਂ ਬਾਅਦ ਕਾਫੀ ਜ਼ਿਆਦਾ ਮਾਹੌਲ ਜਿਹੜਾ ਹਫੜਾ ਦਫੜੀ ਵਾਲਾ ਹੋ ਗਿਆ ਹੈ। ਅਮਰੀਕਾ ਦੇ ਵਿੱਚ ਖਾਸ ਤੌਰ ਤੇ ਸੋਗ ਦੀ ਲਹਿਰ ਹੈ ਕਿ ਲੋਕਾਂ ਨੂੰ ਜਦੋਂ ਇਹ ਖਦਸ਼ਾ ਦੀਆਂ ਜਿਹੜੀਆਂ ਰਿਪੋਰਟਾਂ ਨੇ ਉਹ ਮਿਲੀਆਂ ਨੇ ਕਿ ਸੱਠ ਤੇ ਸੱਠ ਵਿਅਕਤੀ ਸ਼ਾਇਦ ਹੋ ਸਕਦਾ ਹੈ ਕਿ ਉਹ ਜੋ ਯਾਤਰੀ ਸਵਾਰ ਸਨ ਉਹ ਮਾਰੇ ਜਾ ਚੁੱਕੇ ਨੇ। ਸੋ ਅਮਰੀਕਾ ਦੇ ਵਿੱਚ ਵੀਰਵਾਰ ਭਾਵ ਕਿ ਅੱਜ ਇੱਕ ਜਹਾਜ਼ ਹਾਦਸੇ ਨੇ ਹਲਚਲ ਮਚਾ ਦਿੱਤੀ ਹੈ। ਚਾਰੇ ਪਾਸੇ ਸੋਗ ਦੇ ਨਾਲ ਨਾਲ ਹਫੜਾ ਦਫੜੀ ਦੀ ਲਹਿਰ ਹੈ। ਰੋਨਲਡ ਰੀਗਨ washington ਰਾਸ਼ਟਰੀ ਹਵਾਈ ਅੱਡੇ ਦੇ ਨੇੜੇ ਅਸਮਾਨ 'ਚ ਇੱਕ ਯਾਤਰੀ ਜਹਾਜ਼ ਇੱਕ ਹੈਲੀਕਾਪਟਰ ਦੇ ਨਾਲ ਟਕਰਾਇਆ ਤੇ ਜਹਾਜ਼ ਹਾਦਸਾ ਹਵਾਈ ਅੱਡੇ ਦੇ ਨੇੜੇ ਵਾਪਰਿਆ ਹੈ। ਸੋ ਜਹਾਜ਼ ਅਤੇ ਹੈਲੀਕਾਪਟਰ ਦਾ ਮਲਬਾ ਜਿਹੜਾ ਹੈ ਪੋਟੋਮੈਕ ਨਦੀ ਦੇ ਵਿੱਚ ਡਿੱਗਿਆ ਹੈ। ਸੋ ਨਿਊਜ਼ ਏਜੰਸੀ ਰਾਇਟਰਸ ਨੇ washington ਫਾਇਰ ਡਿਪਾਰਟਮੈਂਟ ਦੇ ਹਵਾਲੇ ਨਾਲ ਕਿਹਾ ਹੈ ਕਿ ਰਾਹਤ ਅਤੇ ਬਚਾਅ ਕਾਰਜ ਲਗਾਤਾਰ ਜਾਰੀ ਨੇ, ਅੱਗ ਬੁਝਾਊ ਕਿਸ਼ਤੀਆਂ ਮੌਕੇ ਤੇ ਮੌਜੂਦ ਨੇ ਤੇ ਹੋਰ ਵੀ ਜਿਹੜੇ ਰਾਹਤ ਕਾਰਜਾਂ ਵਾਲੇ ਦਸਤੇ ਨੇ ਉੱਥੇ ਪਹੁੰਚ ਚੁੱਕੇ ਨੇ। ਸੋ ਵੱਡੀ ਤੇ ਬਿਗ ਬ੍ਰੇਕਿੰਗ ਲਾਈਵ ਇਸ ਵੇਲੇ ਚੱਲ ਰਹੀ ਹੈ ਕਿ ਅਮਰੀਕਾ 'ਚ ਪਲੇਨ ਹੈਲੀਕਾਪਟਰ ਕ੍ਰੈਸ਼ ਹੋਇਆ। ਸੋ ਅਸਮਾਨ ਦੇ ਵਿੱਚ ਚੰਗਿਆੜੀਆਂ ਫਟੀਆਂ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ। ਜਹਾਜ਼ ਤੇ ਹੈਲੀਕਾਪਟਰ ਦੀ ਵੱਡੀ ਤੇ ਭਿਆਨਕ ਟੱਕਰ ਹੋਈ ਹੈ। ਇੱਕ ਵਾਰ ਫਿਰ ਦੱਸ ਦਈਏ ਕਿ ਸੱਠ ਤੋਂ ਵੱਧ ਯਾਤਰੀਆਂ ਦੇ ਮਾਰੇ ਜਾਣ ਦਾ ਖਦਸ਼ਾ ਜਤਾਇਆ ਗਿਆ। washington ਵਿਖੇ ਰੇਗਨ ਹਵਾਈ ਅੱਡੇ ਤੇ ਵੱਡੀ ਘਟਨਾ, ਜਿੱਥੇ Reagan Airport ਐਮਰਜੈਂਸੀ ਸਥਿਤੀ ਦੇ ਕਾਰਨ ਅਸਥਾਈ ਤੌਰ ਤੇ ਅਗਲੇ ਆਦੇਸ਼ਾਂ ਤੱਕ ਬੰਦ ਕਰ ਦਿੱਤਾ ਗਿਆ। ਵੱਡੀ ਖਬਰ ਇਸ ਵੇਲੇ ਦੀ, ਜਿੱਥੇ ਕਿ ਅਮਰੀਕਾ 'ਚ ਵੱਡਾ ਪਲੇਨ ਹੈਲੀਕਾਪਟਰ ਕ੍ਰੈਸ਼ ਹੋਇਆ। ਜੀ ਹਾਂ, ਅਸਮਾਨ ਦੇ ਵਿੱਚ ਫਟੀਆਂ ਚੰਗਿਆੜੀਆਂ। washington ਵਿਖੇ ਰੀਗਨ ਹਵਾਈ ਅੱਡੇ ਤੇ ਵੱਡੀ ਘਟਨਾ, ਜਹਾਜ਼ ਅਤੇ ਹੈਲੀਕਾਪਟਰ ਦੀ ਭਿਆਨਕ ਟੱਕਰ ਹੋਈ ਹੈ ਤੇ ਸੱਠ ਤੋਂ ਵੱਧ ਯਾਤਰੀਆਂ ਦੇ ਮਾਰੇ ਜਾਣ ਦਾ ਖਦਸ਼ਾ ਜਤਾਇਆ ਗਿਆ ਹੈ। Reagan Airport ਐਮਰਜੈਂਸੀ ਸਥਿਤੀ ਦੇ ਕਾਰਨ ਸਥਾਈ ਤੌਰ ਤੇ ਬੰਦ ਕਰ ਦਿੱਤਾ। ਜੀ ਹਾਂ, ਇਸ ਵੇਲੇ ਦੀ ਵੱਡੀ ਖਬਰ ਕਿ washington dc ਦੇ ਬਾਹਰ ਸਥਿਤ ਰੀਗਨ ਹਵਾਈ ਅੱਡੇ ਨੇੜੇ ਪੋਟੋਮੈਕ ਨਦੀ ਦੇ ਵਿੱਚ ਇੱਕ ਛੋਟਾ ਜਹਾਜ਼ ਹਾਦਸਾਗ੍ਰਸਤ ਹੋਇਆ, ਜਿਸ ਮੌਕੇ ਤੇ Reagan Airport ਨੂੰ ਐਮਰਜੈਂਸੀ ਸਥਿਤੀ ਕਾਰਨ ਅਸਥਾਈ ਤੌਰ ਤੇ ਏਅਰਪੋਰਟ ਬੰਦ ਕਰਨਾ ਪਿਆ। ਜਾਣਕਾਰੀ ਅਮਰੀਕੀ ਹਵਾਬਾਜ਼ੀ ਅਥਾਰਟੀ ਐਫ ਏ ਏ ਦੀ ਇੱਕ ਐਡਵਾਈਜ਼ਰੀ ਨੇ ਦਿੱਤੀ ਹੈ। ਸੋ ਘਟਨਾ ਦੀ ਪੁਸ਼ਟੀ D C Fire and Emergency Medical Services ਨੇ ਕੀਤੀ ਹੈ। ਇੱਥੇ ਦੱਸ ਦਈਏ ਕਿ D C Fire and Emergency Medical Services ਨੇ ਦੱਸਿਆ ਹੈ ਕਿ washington dc ਦੇ ਨੇੜੇ ਰੀਗਨ ਨੈਸ਼ਨਲ ਏਅਰਪੋਰਟ ਦੇ ਨੇੜੇ ਯਾਤਰੀ ਜਹਾਜ਼ ਪੋਟੋਮੈਕ ਨਦੀ 'ਚ ਜਾ ਕੇ ਹਾਦਸਾਗ੍ਰਸਤ ਹੋਇਆ ਹੈ। ਬਚਾਅ ਕਾਰਜਾਂ ਲਈ ਮੌਕੇ ਤੇ ਫਾਇਰ ਬੋਟਾਂ ਨੂੰ ਤਾਇਨਾਤ ਕਰ ਦਿੱਤਾ ਹੈ। ਰੀਗਲ ਨੈਸ਼ਨਲ ਏਅਰਪੋਰਟ ਨੇ ਸੋਸ਼ਲ ਮੀਡੀਆ ਤੇ ਕਿਹਾ ਹੈ ਕਿ D C A ਵਿਖੇ ਸਾਰੀਆਂ ਉਡਾਨਾਂ ਦੇ ਟੇਕ ਆਫ ਅਤੇ ਲੈਂਡਿੰਗ ਰੋਕ ਦਿੱਤੇ ਗਏ ਨੇ ਤੇ ਹਾਦਸੇ ਮਗਰੋਂ ਏਅਰਫੀਲਡ ਤੇ ਐਮਰਜੈਂਸੀ ਸੇਵਾਵਾਂ ਜਿਹੜੀਆਂ ਨੇ ਦਿੱਤੀਆਂ ਜਾ ਰਹੀਆਂ ਨੇ। ਹਾਲਾਂਕਿ ਟਰਮੀਨਲ ਅਜੇ ਵੀ ਖੁੱਲ੍ਹਾ ਹੈ। ਸੋ ਮੀਡੀਆ ਰਿਪੋਰਟਾਂ ਦੇ ਅਨੁਸਾਰ ਹਵਾਈ ਅੱਡੇ ਦੇ ਉੱਤੇ ਇੱਕ ਯਾਤਰੀ ਜਹਾਜ਼ ਤੇ ਇੱਕ ਹੈਲੀਕਾਪਟਰ ਵਿਚਕਾਰ ਵੱਡੀ ਟੱਕਰ ਹੋਈ ਹੈ। ਯਾਤਰੀ ਜਹਾਜ਼ ਹੈਲੀਕਾਪਟਰ ਦੇ ਨਾਲ ਟਕਰਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਯਾਤਰੀ ਜਹਾਜ਼ ਦੇ ਵਿੱਚ ਸੱਠ ਤੋਂ ਵੱਧ ਯਾਤਰੀ ਸਵਾਰ ਸਨ ਤੇ ਸਾਰੇ ਯਾਤਰੀਆਂ ਦੇ ਮਾਰੇ ਜਾਣ ਦਾ ਖਦਸ਼ਾ ਜਿਹੜਾ ਹੈ ਰਿਪੋਰਟਾਂ ਦੇ ਵਿੱਚ ਜਤਾਇਆ ਜਾ ਰਿਹਾ। ਫਿਲਹਾਲ ਅਧਿਕਾਰਤ ਪੁਸ਼ਟੀ ਦੀ ਹਜੇ ਉਡੀਕ ਹੈ। ਹਜੇ ਅਧਿਕਾਰਤ ਪੁਸ਼ਟੀ ਜਿਹੜੀ ਹੈ ਨਹੀਂ ਆਈ ਹੈ। ਪਤਾ ਨਹੀਂ ਚੱਲ ਸਕਿਆ ਕਿ ਵਾਕਈ ਦੇ ਵਿੱਚ ਸੱਠ ਤੇ ਸੱਠ ਜੋ ਯਾਤਰੀ ਸਵਾਰ ਸਨ ਉਹ ਮਾਰੇ ਗਏ ਨੇ, ਪਰ ਖਦਸ਼ਾ ਜਿਹੜਾ ਜ਼ਰੂਰ ਜਤਾਇਆ ਜਾ ਰਿਹਾ ਕਿਉਂਕਿ ਹੈਲੀਕਾਪਟਰ ਕ੍ਰੈਸ਼ ਹੋਇਆ। ਸੋ ਸੋਸ਼ਲ ਮੀਡੀਆ ਤੇ ਮੌਜੂਦ ਵੀਡੀਓ ਦਿਖਾਉਂਦੇ ਆ ਤੁਹਾਨੂੰ, ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਗ੍ਰੀਨ ਹਵਾਈ ਅੱਡੇ ਤੇ ਲੈਂਡਿੰਗ ਕਰਦੇ ਸਮੇਂ ਜਹਾਜ਼ ਹੈਲੀਕਾਪਟਰ ਦੇ ਨਾਲ ਟਕਰਾਉਂਦਾ ਹੈ ਤੇ ਇੱਕ ਟੱਕਰ ਤੋਂ ਬਾਅਦ ਅਸਮਾਨ ਦੇ ਵਿੱਚ ਅੱਗ ਦੇ ਗੋਲੇ ਦਿਖਾਈ ਦਿੰਦੇ ਨੇ। ਇਸ ਦੌਰਾਨ ਘਟਨਾ ਤੋਂ ਬਾਅਦ ਸਾਰੀਆਂ ਉਡਾਨਾਂ ਨੂੰ ਰੋਕ ਦਿੱਤਾ ਗਿਆ ਹੈ। ਬਚਾਅ ਕਾਰਜ ਲਗਾਤਾਰ ਜਾਰੀ ਨੇ। ਡੋਨਲਡ ਟਰੰਪ ਨੂੰ ਵੀ ਇਸ ਹਾਦਸੇ ਦੇ ਬਾਰੇ ਸੂਚਿਤ ਕਰ ਦਿੱਤਾ ਗਿਆ ਹੈ। ਸੋ ਸੂਤਰਾਂ ਦਾ ਕਹਿਣਾ ਹੈ ਕਿ ਟੱਕਰ ਅਮਰੀਕਨ ਏਅਰਲਾਈਨਸ ਫਲਾਈਟ ਪੰਜ ਤਿੰਨ ਚਾਰ ਦੋ ਤੇ ਇੱਕ ਬਲੈਕ ਹੌਕ ਹੈਲੀਕਾਪਟਰ ਵਿਚਕਾਰ ਹੋਈ ਹੈ। ਦੱਸਿਆ ਵੀ ਜਾ ਰਿਹਾ ਹੈ ਕਿ ਇੱਕ ਫੌਜ ਦਾ ਹੈਲੀਕਾਪਟਰ ਸੀ। ਸੋ ਵੀਡੀਓ ਦੇ ਵਿੱਚ ਦੇਖਿਆ ਜਾ ਰਿਹਾ ਹੈ ਕਿ ਟੱਕਰ ਤੋਂ ਬਾਅਦ ਜਹਾਜ਼ ਅੱਗ ਦਾ ਗੋਲਾ ਬਣ ਜਾਂਦਾ ਹੈ, ਅਸਮਾਨ ਦੇ ਵਿੱਚ ਚੰਗਿਆੜੀਆਂ ਫਟਦੀਆਂ ਸਾਫ਼ ਤੌਰ ਤੇ ਨਜ਼ਰ ਆਉਂਦੀਆਂ ਨੇ। ਹਾਲਾਂਕਿ ਹੈਲੀਕਾਪਟਰ ਤੇ ਛੋਟੇ ਜਹਾਜ਼ ਵਿਚਕਾਰ ਟੱਕਰ ਤੋਂ ਬਾਅਦ ਰੀਗਨ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਸਾਰੀਆਂ ਉਡਾਨਾਂ ਨੂੰ ਰੋਕ ਦਿੱਤਾ ਗਿਆ ਹੈ। ਸ਼ੁਰੂਆਤੀ ਰਿਪੋਰਟਾਂ ਅਨੁਸਾਰ ਸਾਰੇ ਯਾਤਰੀਆਂ ਦੇ ਮਾਰੇ ਜਾਣ ਦਾ ਖਦਸ਼ਾ ਜਤਾਇਆ ਜਾ ਰਿਹਾ, ਪਰ ਘਟਨਾ ਦੇ ਵਿੱਚ ਮਾਰੇ ਗਏ ਲੋਕਾਂ ਦੀ ਗਿਣਤੀ ਬਾਰੇ ਅਧਿਕਾਰਤ ਤੌਰ ਤੇ ਪੁਸ਼ਟੀ ਨਹੀਂ ਹੋ ਸਕੀ ਹੈ, ਪਰ ਇਸ ਹਾਦਸੇ ਤੋਂ ਬਾਅਦ ਕਾਫੀ ਜ਼ਿਆਦਾ ਮਾਹੌਲ ਜਿਹੜਾ ਹਫੜਾ ਦਫੜੀ ਵਾਲਾ ਹੋ ਗਿਆ ਹੈ। ਅਮਰੀਕਾ ਦੇ ਵਿੱਚ ਖਾਸ ਤੌਰ ਤੇ ਸੋਗ ਦੀ ਲਹਿਰ ਹੈ ਕਿ ਲੋਕਾਂ ਨੂੰ ਜਦੋਂ ਇਹ ਖਦਸ਼ਾ ਦੀਆਂ ਜਿਹੜੀਆਂ ਰਿਪੋਰਟਾਂ ਨੇ ਉਹ ਮਿਲੀਆਂ ਨੇ ਕਿ ਸੱਠ ਦੇ ਸੱਠ ਵਿਅਕਤੀ ਸ਼ਾਇਦ ਹੋ ਸਕਦਾ ਹੈ ਕਿ ਉਹ ਜੋ ਯਾਤਰੀ ਸਵਾਰ ਸਨ ਉਹ ਮਾਰੇ ਜਾ ਚੁੱਕੇ ਨੇ। ਸੋ ਅਮਰੀਕਾ ਦੇ ਵਿੱਚ ਵੀਰਵਾਰ ਭਾਵ ਕਿ ਅੱਜ ਇੱਕ ਜਹਾਜ਼ ਹਾਦਸੇ ਨੇ ਹਲਚਲ ਮਚਾ ਦਿੱਤੀ ਹੈ। ਚਾਰੇ ਪਾਸੇ ਸੋਗ ਦੇ ਨਾਲ ਨਾਲ ਹਫੜਾ ਦਫੜੀ ਦੀ ਲਹਿਰ ਹੈ। ਰੋਨਲਡ ਰੀਗਨ washington ਰਾਸ਼ਟਰੀ ਹਵਾਈ ਅੱਡੇ ਦੇ ਨੇੜੇ ਅਸਮਾਨ 'ਚ ਇੱਕ ਯਾਤਰੀ ਜਹਾਜ਼ ਇੱਕ ਹੈਲੀਕਾਪਟਰ ਦੇ ਨਾਲ ਟਕਰਾਇਆ ਤੇ ਜਹਾਜ਼ ਹਾਦਸਾ ਹਵਾਈ ਅੱਡੇ ਦੇ ਨੇੜੇ ਵਾਪਰਿਆ ਹੈ। ਸੋ ਜਹਾਜ਼ ਅਤੇ ਹੈਲੀਕਾਪਟਰ ਦਾ ਮਲਬਾ ਜਿਹੜਾ ਹੈ ਪੋਟੋਮੈਕ ਨਦੀ ਦੇ ਵਿੱਚ ਡਿੱਗਿਆ ਹੈ। ਸੋ ਨਿਊਜ਼ ਏਜੰਸੀ ਰਾਇਟਰਸ ਨੇ washington ਫਾਇਰ ਡਿਪਾਰਟਮੈਂਟ ਦੇ ਹਵਾਲੇ ਨਾਲ ਕਿਹਾ ਹੈ ਕਿ ਰਾਹਤ ਅਤੇ ਬਚਾਅ ਕਾਰਜ ਲਗਾਤਾਰ ਜਾਰੀ ਨੇ, ਅੱਗ ਬੁਝਾਊ ਕਿਸ਼ਤੀਆਂ ਮੌਕੇ ਤੇ ਮੌਜੂਦ ਨੇ ਤੇ ਹੋਰ ਵੀ ਜਿਹੜੇ ਰਾਹਤ ਕਾਰਜਾਂ ਵਾਲੇ ਦਸਤੇ ਨੇ ਉੱਥੇ ਪਹੁੰਚ ਚੁੱਕੇ ਨੇ। ਸੋ ਵੱਡੀ ਤੇ ਬਿਗ ਬ੍ਰੇਕਿੰਗ ਲਾਈਵ ਇਸ ਵੇਲੇ ਚੱਲ ਰਹੀ ਹੈ ਕਿ ਅਮਰੀਕਾ 'ਚ ਪਲੇਨ ਹੈਲੀਕਾਪਟਰ ਕ੍ਰੈਸ਼ ਹੋਇਆ। ਸੋ ਅਸਮਾਨ ਦੇ ਵਿੱਚ ਚੰਗਿਆੜੀਆਂ ਫਟੀਆਂ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ। ਜਹਾਜ਼ ਤੇ ਹੈਲੀਕਾਪਟਰ ਦੀ ਵੱਡੀ ਤੇ ਭਿਆਨਕ ਟੱਕਰ ਹੋਈ ਹੈ। ਇੱਕ ਵਾਰ ਫਿਰ ਦੱਸ ਦਈਏ ਕਿ ਸੱਠ ਤੋਂ ਵੱਧ ਯਾਤਰੀਆਂ ਦੇ ਮਾਰੇ ਜਾਣ ਦਾ ਖਦਸ਼ਾ ਜਤਾਇਆ ਗਿਆ। washington ਵਿਖੇ ਰੇਗਨ ਹਵਾਈ ਅੱਡੇ ਤੇ ਵੱਡੀ ਘਟਨਾ, ਜਿੱਥੇ Reagan Airport ਐਮਰਜੈਂਸੀ ਸਥਿਤੀ ਦੇ ਕਾਰਨ ਅਸਥਾਈ ਤੌਰ ਤੇ ਅਗਲੇ ਆਦੇਸ਼ਾਂ ਤੱਕ ਬੰਦ ਕਰ ਦਿੱਤਾ ਗਿਆ। ਵੱਡੀ ਖਬਰ ਇਸ ਵੇਲੇ ਦੀ, ਜਿੱਥੇ ਕਿ ਅਮਰੀਕਾ 'ਚ ਵੱਡਾ ਪਲੇਨ ਹੈਲੀਕਾਪਟਰ ਕ੍ਰੈਸ਼ ਹੋਇਆ। ਜੀ ਹਾਂ।